ਕੈਮੇ ਲੋ ਚੱਲਦਾ ਇਹ।
ਦੂਏ ਚ ਜਾਂ ਪਹਿਲੇ
ਉਹ ਦੇਖਣਾ ਕਿ ਲੋਨ ਚੱਲਦਾ।
ਰੇਸ ਫੁੱਲ ਨਾ ਰੱਖੀ, ਰੇਸ ਹਿਸਾਬ ਦੀ ਰੱਖੀ ਐ।
ਹਾਂਜੀ
ਹਾਂਜੀ, ਸਤਿ ਸ੍ਰੀ ਅਕਾਲ ਜੀ। ਲੱਗੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਇੱਕ ਹੀ ਸਮਾਨ ਆਉਂਦਾ ਰਹੇ ਹੈ ਕਿ ਨਹੀਂ, ਖੇਤੀ 'ਚ ਵਾਧਾ ਹੁੰਦਾ ਰਹੇ।
ਚਾਚੇ, ਚੜ ਗਿਆ ਦਿਨ ਅੱਜ ਹੈ ਫਿਰ। ਹਾਂ ਹਾਂ, ਵਾਧਾ ਹੁੰਦਾ ਰਹੇ।
ਛਾਵਟ ਬੜੀ ਦੀ ਛਾਵਟ ਬਣਾਉਂਗੇ ਤੇ ਦੁੱਲੇ ਪਾ ਹੋਰ ਬਣਾ ਕੇ ਲਿਆਂਦੀ ਆ ਹੁਣ।
ਆਓ ਕੱਦੇ ਬੈਠੇ ਆ ਅਸੀਂ। ਲਓ ਬਾਈ, ਮਾਲ ਫਾਰਮ ਲੱਗਿਆ ਚੱਲਣ।
ਮੋਹਲ ਫਾਰਮ ਗੱਗਾ ਸੇਠ
ਹਾਂ, ਉੱਪਰ ਵੀ ਮਾਲ ਫਾਰਮ ਆ।
ਬਸ ਛੱਡ ਕੇ ਦੇਖ ਲੈ ਇੱਕ ਕਿਹੜਾ ਚੱਲ,
ਯਾ ਉੱਪਰ ਨਹੀਂ ਪੈਣਾ।
ਉਹਦਾ ਕੋਈ ਚੱਕਰ ਨਹੀਂ ਹੈਗਾ।
ਚੱਕਰ ਨਹੀਂ,
ਉਹ ਆਇਆ ਉੱਠਿਆ ਵਾ ਉਹ ਉਹਦੇ
ਤੂੰ ਲਾ ਤਾਂ ਸਹੀ ਥੱਲੇ।
ਥੱਲੇ ਲਾ ਕੇ ਦੇਖ, ਫਿਰ ਬਦਲ ਦਿੰਦੇ ਆ। ਚੱਲ ਤੂੰ ਆ ਛੱਡ ਦੇ ਹੁਣ, ਕਿਆ
ਬੰਦਾ ਲਾ ਗਿਆ ਪੂਰਾ।
ਛੱਡਦੇ ਹੁਣ ਕਾ ਦੇਖਦਾ।
ਦੇਖਣਾ ਜਦੋਂ ਸੱਤ ਵੋਟੇ ਨੂੰ ਵੀ ਲੈ ਲਚਕਾਰਾ ਮਾਰੀ ਆ ਬਸ ਫਿਰ।
ਹਾਂ,
ਇਹ ਜਿਹੜਾ ਇਹ ਦੂਆ ਕਿਆ ਹੋਇਆ
ਕੋਈ ਨਹੀਂ, ਚੱਲਣ ਦੇ। ਠਾਲਦੀ ਧੂੜ
ਓਏ, ਇਹਨਾਂ ਕਿਹੜਾ ਸੁਣਦਾ ਹੈ? ਇਹਨਾਂ ਨੂੰ ਕਿਹੜਾ ਬੋਲਾਂ ਸੁਣਦਾ ਕੁਛ?
ਇਹ ਟਰੈਕਟਰ
ਉਹ ਗੇਰ ਛੋਟਾ ਲਾ ਲਾ, ਕਿਹੜਾ ਲਾਇਆ ਪਿਆ ਤੈਂ? ਉਹ ਸਾਨੂੰ ਨੀ ਲਾਉਣ ਦਿੰਦਾ।
ਉਹ ਗੇਅਰ ਛੋਟਾ ਐਂਦਾ ਤੂੰ ਠਾਲਦੀ।
ਉਹ ਪਹਿਲੇ ਗੇਰ ਚੱਲਣਾ, ਪਹਿਲੇ ਚ
ਉਹਦਾ ਠੀਕ ਆ ਪਹਿਲਾਂ ਤਾਂ
ਪਹਿਲੇ ਚਲਾ।
ਲੈ ਮੈਂ ਚਲਾਉਂਦਾ।
ਉਹ
ਸਾਬੀ ਬਾਈ ਨੂੰ ਬੈਠਣ ਦੇ।
ਕਹਿੰਦਾ ਦੂਆ ਵੀ ਲਿਆ ਕੇ ਛੱਡਿਆ ਭੁੱਬਲਾ ਗੇਰ ਚ।
ਮੈਂ ਮਾਨਾ ਭਾਈ ਲਿਫਟ ਰੋਡ।
ਓਏ ਲਿਫਟ ਬੰਨ ਲਈ, ਲਿਫਟ ਬੰਨ ਕੇ ਚੱਲਣਾ ਇਹਨੇ, ਪਹਿਲੇ ਗੇਰ ਚ ਚੱਲਣਾ।
ਉਹ ਨਹੀਂ ਜ਼ਿਆਦਾ ਲਾਇਆ ਕਿਤੇ।
ਲਾਇਆ ਪਤਾ ਦੇਖ ਲੈ ਕਿੰਨਾ ਦਾ ਆ, ਮਿੱਟੀ ਦਾ ਦੇਖ ਕਿਹੜਾ ਸਾਹਬ ਇਕੱਠੀ ਕਰਦੀ।
ਹਾਂ, ਲਿਫਟ ਸਾਰੀ ਥੱਲੇ ਜਾਂਦੀ ਨੇ
ਆਓ ਫਿਰ ਆਇਓ, ਪਤਾ ਲੱਗਣਾ ਵਾ।
ਤਾਂ ਹੀ ਹੁਣ ਬੰਦਾ ਆ ਗਿਆ ਗੱਲ।
ਹਾਂ,
ਆ ਗਿਆ ਭਾਰੀ। ਉਹ ਪਹਿਲੇ ਮੈਂ ਚਲਾ ਕੇ ਦੇਖਦਾ ਪਹਿਲੇ ਇੱਥੇ ਲੱਗਣਾ ਚਾਹੀਦਾ, ਪਹਿਲੇ ਗੇਰ ਚ ਇੱਥੇ ਲੱਗਣਾ ਚਾਹੀਦਾ, ਫਿਰ ਪਿੱਛੇ ਮਲਾਈ ਵੀ ਫੁੱਲ ਹੁੰਦੀ ਹੈ।
ਹਾਂ ਠੀਕ ਆ। ਆਹੋ ਆਉਂਦੀ ਪੜਾਈ।
ਜਿਹੜਾ ਦੂਏ ਦੇ ਹੁਣ ਗੇੜਾ ਜ਼ਿਆਦਾ, ਸਾਨੂੰ ਤਾਂ ਨਾਲ ਲਈ ਜਾਂਦਾ ਟਰੈਕਟਰ। ਇੱਥੇ
ਅਸੀਂ ਤਾਂ ਪਿੱਛੇ ਹੀ ਰਹਿ ਗਏ।
ਇੱਥੇ ਜਾਣਾ ਚਾਹੀਦਾ Rotavator.
ਤਾਂ ਕਰਦੇ ਕੁੱਦ ਕੇ ਮੂਰੇ।
ਹਾਂ
ਮੈਨੂੰ ਕਿਆ ਪਤਾ ਇੰਨਾ ਡਰਾਈਵਰੀ ਦਾ, ਮੈਂ ਤਾਂ ਖਿੱਚਦਾ ਆਪਣਾ ਦੂਆ ਗੇਅਰ ਪਾ ਕੇ।
ਓਏ, ਇਹਨਾਂ ਨੇ ਆਪਣਾ ਟਰੱਕਾਂ ਦੇ ਡਰਾਈਵਰ ਲਾਏ।
ਹਾਂ ਠੀਕ ਹੈ,
ਇਹ ਮੌਕਾ ਜਮਾ ਨਹੀਂ ਆਉਂਦਾ।
ਵੱਧ ਪਾਣੀ ਹੋ ਠੀਕ ਹੈ। ਸਾਰੇ ਗੰਨੇ ਵਾਲਾ ਵੱਧ ਹੈ।
ਗੰਨੇ ਵਾਲਾ ਵੱਡਾ ਭਾਈ ਉਹ। ਕਣਕ ਵਾਲੇ ਉਹ ਐ ਕਰ, ਕਣਕ ਵਾਲੇ ਦੇਖਣੇ ਵੜ ਕੇ
ਨਾ ਥੋੜੋ
ਕਣਕ ਵਾਲੇ ਮੈਂ ਦੇਖ ਲੈ
ਸੁੱਕਾ ਪਿਆ ਇਹਦਾ।
ਇੱਥੇ ਠੀਕ ਹੈ। ਇਹਦਾ ਪਹਿਲਾ ਗੇਰ ਹੀ ਜਾਂਦਾ ਜੀ ਕਰਦਾ।
ਹਾਂ,
ਪੂਰਾ ਖੁੱਲੇ ਆ।
ਹਾਂ
ਫੁੱਲ ਹਲੇ ਫੁੱਲ ਰੈਲਾ ਬਹੁਤ ਆ।
ਸਮਝ ਨਹੀਂ ਹੈਗਾ।
ਉਹ ਫਰਕ ਆ ਭਾਈ, ਮੁੰਡੇ ਗਰੁੱਪ ਵਾਲਿਆਂ ਦਾ ਫਰਕ ਹੈ।
ਰੈਲਾ ਰੈਲਾ
ਰੈਲਾ ਪਾਇਆ ਭਾਈ। ਬਾਈ ਨੇ ਕਿਹਾ ਹੀ ਤਾਂ ਮੈਨੂੰ, ਕਹਿੰਦਾ ਮਲਾਈ ਮੂੰਹ ਚੱਲੂਗਾ, ਦੇਖੀ ਤੂੰ।
ਉਹ ਗੰਨੇ ਵਾਲੇ ਤੇ ਫਸਾ ਇਹਨੂੰ ਲੈ ਕੇ ਨਾ ਉਹ ਕਣਕ ਵਾਲੇ।
ਕਣਕ ਵਾਲੇ ਜੇ ਬਾਈ, ਕਣਕ ਵਾਲੇ ਵੱਢ ਬੰਦੇ ਆ, ਉੱਥੇ ਚੈੱਕ ਕਰਦੇ ਆ ਕਿਆ ਕਹਿੰਦਾ।
ਕਰਨਾ
ਲੈ ਬਾਈ, ਹੁਣ ਇਹ ਕਣਕ ਵਾਲਾ ਉਹ ਗੰਨੇ ਵਾਲਾ ਦਾ, ਹੁਣ ਕਣਕ ਵਾਲੇ ਮੈਂ ਦੇਖਦੇ ਕਿਆ ਕਹਿੰਦਾ ਇਹ।
ਘੁੰਮਣ ਬਹੁਤ ਕਰੀ ਵੀ ਕਿਹੜੇ ਮੀਂਹ ਪਿਆ ਹੈ।
ਪਾਣੀ ਨਹੀਂ, ਪਾਣੀ ਲੱਗਿਆ ਵਾ, ਮਲਾਈ ਤਾਂ ਪੂਰੀ ਆ ਨਾ।
ਮਲਾਈ ਫੁੱਲ ਹੁਣ ਪਤਾ ਲੱਗ ਜਾਣਾ ਮਲਾਈ ਦਾ, ਦੇਖ ਲੈ ਹੈ ਕਿ ਨਹੀਂ।
ਬਣਾ ਤੇ ਗੱਲ
ਉਹਦਾ ਗੰਨੇ ਵਾਲਾ ਦਾ ਵਿੱਚ ਗੰਨਾ ਹੁਣ ਤਾਂ
ਹਜੇ ਐ ਵੀ ਨਾ ਚਾਚੇ, ਇਹਦੀ ਪੱਤੀਆਂ ਨਵੀਂ ਨਵੀਆਂ।
ਪਰ ਆਇਆ ਤੇ ਇਹ ਬਣਾ ਦਿੱਤਾ ਖੇਤ ਉਹਨੇ ਨਾ।
ਹਾਂ,
ਇਹਦਾ ਜਿਹਦੇ ਜਿਵੇਂ ਪੱਤੀਆਂ ਇਹਦੀਆਂ ਘਸਣੀਆਂ ਉਹ ਜਿਵੇਂ ਮਲਾਈ ਮਲਾਈ ਜਾਂਦੀ ਹੈ ਇਹਨੇ
ਹੁਣ ਜੂੰ ਜੂੰ ਬਣਾਉਣਾ ਇਹ, ਇਹਦਾ ਫਰੈਸ਼ ਪੀਸ ਆ ਇਹ। ਇਹ ਕਿਹੜਾ ਜਾਂਦਾ ਲੱਤਾ ਹੈ।
ਪੱਤੀਆਂ ਵੀ ਪੱਤੀਆਂ ਨਾਲ ਹੈ।
ਹਾਂ ਹਾਂ, ਖੇਤ ਸੁੱਕਾ ਜਾਂਦਾ, ਇੱਕ ਉੱਪਰ ਤੇ ਕਕਾਲ ਡੈਡੀ ਨੇ ਉਹ ਕਰਦਾ ਤਵੀਆਂ ਮਾਰੀ ਵੀ ਹੋਏ ਹਨ।
ਅਸਲੀ ਗੇਰ ਤਾਂ ਇਹਨਾਂ ਦਾ ਜਿਹੜਾ ਪਹਿਲਾ ਹੀ ਆ ਮਲਾਈ ਵਾਲਾ, ਸਮਝਿਆ ਗੱਲ?
ਹਾਂ,
ਹਾਂ,
ਹੁਣ ਇਹਨਾਂ ਦਾ ਦੇਖ ਮਲਾਈ ਹੁੰਦੀ ਉਹਦੀ।
ਜਿਹੜੇ ਦਾ ਟਰੈਕਟਰ ਦੇ ਤੇ
ਪਹਿਲਾਂ ਗੇੜੇ ਇੰਨੇ ਬਣਾਤੇ ਤਾਂ ਸੱਤ ਮੀਲ ਨਾਲ ਹੋ ਗਿਆ ਮਗਰ।
ਤੈਨੂੰ ਡਰਾਈਵਰ ਡਰਾਈਵਰ ਦਾ ਫਰਕ ਹੁੰਦਾ, ਉਹ ਡਰਾਈਵਰ ਡਰਾਈਵਰ ਫਰਕ ਹੁੰਦਾ ਫਿਰ।
ਇਹਦੇ ਪਿੱਛੇ ਹੀ ਰਹਿ ਗਏ।
ਮੈਂ ਮੈਂ ਮਿੰਟ ਮਿੰਟ ਕੰਮ ਕਰ ਦਾ ਹੁਣ। ਦੋ ਗੇੜੇ ਆ, ਦੋ ਗੇੜੇ ਆ, ਕੰਮ ਖਤਮ ਹੁੰਦਾ।
ਠੀਕ ਹੈ, ਬਣਾਤੀ ਯਾਰ ਮਲਾਈ ਹੈ
ਆ ਲੈ ਬਣਾਤੀ ਭਾਈ, ਬਣਾ
ਇਹਨੂੰ ਬੜਾ ਬਣਾਤਾ ਇਹਦਾ ਜੂੰ ਜੂੰ ਚੱਲੀ ਜਾਣਾ ਨੇ।
ਬਣਾਤੀ ਆ। ਪਾਸ ਆ ਭਾਈ ਸਾਡੇ ਵੱਲ
ਪਾ ਲਾ
ਪਾਸ ਆ ਭਾਈ।
ਤੇ ਭਾਈ, ਪਾਸ ਆ।
ਹਾਂ ਬਾਈ ਬਾਦੇ
ਝੁੰਡੇ ਵਾਲਾ ਵਗ
ਆਉਣੇ ਵਾਲਾ ਕੰਮ ਰੇਟ ਦਾ
ਉਹ ਦੇਖਾ ਉਹਦਾ ਕੰਮ ਛੇੜਦਾ
ਚੱਲ ਗਰਮੀ ਹੋਣਾ ਨਾ ਹੋ ਜਾਂਦਾ।
ਉਹ ਨਾ ਲਾਈਟ ਵੀ ਹੈਗੀ ਹੁੰਦਾ ਮੋਟਰ ਆਪਾਂ ਸਫਾਈ ਆ ਦੇਖੋ ਬਾਈ, ਤੁਹਾਨੂੰ ਸਫਾਈ ਖਾਦਾ ਨੇ।
ਨਾ, ਸਫਾਈ ਬਹੁਤ ਆ ਬਾਈ।
ਬਾਕੀ ਹੁਣ ਡਰਾਈਵਰ ਚੇਂਜ ਹੋਊਗਾ, ਹੁਣ ਦੇਖਿਓ ਜੱਟ ਤੁਸੀਂ।
ਮੈਂ ਕਿਹਾ ਸਾਈਡਾਂ ਸਾਈਡਾਂ ਮਾਰਦੇ ਗੇੜਾ,
ਹਾਂ ਹਾਂ, ਉਹ ਡੈਡੀ ਵੀ ਕਹਿੰਦਾ ਕਹਿੰਦਾ ਆਲੇ ਦੁਆਲੇ ਮਾਰ ਦਿਓ, ਨਾਲੇ ਚੈਸਟ ਹੋ ਜਾਊਗਾ, ਨਾਲੇ ਆਲੇ ਦੁਆਲੇ ਖੇਤ ਬਣ ਜਾਊਗਾ।
ਉਹਨੂੰ ਕਹ ਪਾਣੀ ਛੱਡ ਲੈ ਇਹਨੂੰ।
ਪਾਊਡਰ ਬਹੁਤ ਆ, ਪਰ ਡਰਾਈਵਰ ਪੂਰਾ ਭਰ ਗਿਆ।
ਅਰਵੀ ਦਾ ਭਰਤਾ ਹੈ।
ਭੁੱਬਲ ਬਾਤ ਉੱਡਦੀ ਬਾਈ।
ਉੱਡਦੀ ਆ, ਕਿਆ ਕਰਾਂ ਤਾਂ
ਤੂੰ ਸਾਡਾ ਕਿਹੜਾ ਲਵਾ ਲੈ ਇੱਕ, ਹਲੇ ਕੁਛ ਨਾ ਕਰ ਤੂੰ, ਸਮਝਿਆ ਗੱਲ?
ਨਾ ਉਹ ਐ ਹੈਡ ਮਾਰਨਾ। ਚਲੋ ਤਾਂ ਮੈਂ ਮਾਰ ਦਿੰਦਾ, ਕੋਈ ਨਾ।
ਹਾਂ, ਐ ਸਾਈਡ ਮਾਰ ਦੇ, ਉੱਧਰ ਸਾਈਡ ਮਾਰ ਦੇ।
ਪਹਿਲੇ ਗੇਅਰ 'ਚ ਮੈਂ ਮਾਰਦਾ, ਮੈਨੂੰ ਪਤਾ ਲੱਗ ਗਿਆ ਹੁਣ।
ਹਾਂ, ਪਹਿਲੇ ਜੇ ਮਾਰ ਕੇ ਆਪਣਾ ਲਿਆ ਘਰ ਨੂੰ।
ਹੋਰ ਕਿਆ।
ਚੀਜ਼ ਦੇਖਣੀ, ਚੀਜ਼ ਪਾਸ ਆ ਸਾਡੀ ਹੈ, ਜ਼ੋਰ ਨਹੀਂ ਲੱਦਾ ਹੈਗਾ ਜਮਾਈ।
ਚੀਜ਼ ਤੇਰੀ ਬਾਸ ਆ ਭਾਈ ਐ ਨਾ। ਸਰਬਜੀਤ ਦਾਦਾ ਕਹਿੰਦਾ ਮੈਂ ਜਮੀ ਥੱਲੇ ਤਾਰਿਆ ਹੋਇਆ।
ਹਾਂ
ਬਾਲ ਫਾਰਮ
ਬਾਲ ਫਾਰਮਾ।
ਆ ਚਾਰ ਦਿਨ ਦਿਖਣਾ ਇਹ ਬਾਲ ਫਾਰਮ, ਫਿਰ ਨਿਗਾਹ ਹੀ ਨਹੀਂ ਜਾਣੀ। ਦੇਖਿਆ ਇਹ ਬੈਠ ਬੈਠ ਨਿਗਾਹ ਹੀ ਨਹੀਂ ਜਾਣੀ ਇਹਦੇ ਪਰ।
ਹਾਂ ਹਾਂ
ਕਾਹੀ ਨਾ ਲੱਗ ਰਹੀ ਤੂੰ ਦਿਖਦਾ ਵੀ ਨਹੀਂ ਕੁਝ।
ਹਾਂ, ਫੇਰ ਅਸੀਂ ਕਿਹੜਾ ਹਿਸਾਬ ਲਾਣਾ, ਮਿੱਟੀ ਉੱਡਦੀ ਆ
ਇਹਦੇ ਉਂ ਵੀ ਗੇੜੇ ਬਾਅਦ ਨਾ ਚ ਵੀਡੀਓ ਦੇ।
ਬਾਈ। Rotavator ਨੇ ਇੱਕ ਕੰਮ ਕਰਤਾ ਸਭ ਦਾ ਹੀ, ਤਕਰੀਬਨ ਸਭ ਹੀ ਆ, ਕਿਸੇ ਬਾਈ ਨਹੀਂ ਹੋਊਗਾ ਇਹਦਾ।
ਹਾਂ,
ਆਏ ਆ ਬਈ ਸਾਲਾ ਸੁਆਗਾ ਸੁਗਾ ਚੱਕਣੇ ਫਾਇਦਾ ਕਰਤਾ ਜਿਹਨੇ ਕੱਖ ਡਾਊ ਥੋੜਾ ਵੱਢਿਆ ਹੋਈ ਬੀਜਣਾ ਹੈ,
ਸਭ ਕੁਛ ਇਹ ਖਤਮ ਕਰਤਾ
ਹੂੰ
ਕੁਝ ਜਾਣ ਦੀ ਲੋੜ ਨਹੀਂ ਨਾਲ। ਇੱਕ ਵਾਰੀ Rotavator ਨੇ ਜਾਣਾ ਉੱਪਰ ਬੀਜ ਰੱਖ ਕੇ, ਹੈ ਕਿ ਨਹੀਂ?
ਬਾਜੀ ਬਸ।
ਹੋਰ ਕੀ।
ਇੱਕ ਹਰਸ਼ੀ ਨੂੰ ਕਰ ਲਾ ਫੋਨ, ਉਹ ਵੀ ਜਾ ਕੇ ਦੇਖ ਲੂਗਾ।
ਉਹ ਕਹਿੰਦਾ ਏਸੀ ਵਾਲਾ ਆ ਗਿਆ।
ਕਹਿੰਦਾ ਏਸੀ ਉਸੀ ਵਾਲਾ ਆਇਆ, ਪਤਾ ਨਹੀਂ ਕਿਹਦੇ ਆ।
ਚਾਚੇ ਨੂੰ ਭੇਜ ਦੇਣੇ ਘਰ ਨੂੰ।
ਆਹੋ
ਵੇਜਿਆ ਬੱਜਾ ਉਹਨੇ ਬਾਅਦ ਚ ਫੇਰ ਕਹਿਣਾ ਵੀ ਮੈਂ ਚਲਾਇਆ।
ਲੈ ਵੀ ਪਾਰਟੀ ਕਿਤਨੀ ਲੇਟ ਸਹੀ, ਕਹਿੰਦਾ ਕਿਹੜਾ ਦੇਖਿਆ ਚਲਾ ਕੇ ਹਲੇ।
ਵਧੀਆ ਪੈਂਡਿੰਗ ਰੱਖ ਕੰਮ ਉਹਦੇ।
ਮਲਾਈ ਤਾਂ ਜੀ ਹੈਗੀ ਪੂਰੀ ਆ, ਦੇਖੋ ਇੱਕ ਫਾਂਟ ਲੈ ਗਿਆ ਬਾਈ।
ਬੜਾ ਹੀ ਪੂਰੀ ਹੈ ਬਾਈ।
ਵਧੀਆ ਬਾਈ, ਸਾਡੇ ਵੱਲੋਂ ਪਾਸਾ ਬਾਈ,
ਹਾਂ, ਉਹ ਠੀਕ ਆ।
ਠੀਕ ਹੈ ਨਾ।
ਢਿੱਲੋਂ ਨੇ ਤਾਂ ਪਹਿਲਾਂ ਬਾਤ ਕਰਤਾ ਇੱਕ।
ਉਹਨਾਂ ਨੇ ਪਹਿਲਾਂ ਪਤਾ ਕਰ ਦਿੱਤਾ
ਹਾਂ, ਉਹ ਬੜਾ ਦਸ ਫੁੱਟਾ ਹੈ, ਉਹ ਦਸ ਫੁੱਟਾ ਹੈ।
ਯਾ। ਦੇਖੋ ਅੱਜ ਬਾਈ ਦਾ ਹਾਲ ਦੇਖਿਆ ਹੋ ਗਿਆ, ਮਿੱਟੀ ਜ਼ਿਆਦਾ ਉੱਡਦੀ ਆ। ਉਹ ਖੇਤ ਕੱਲ ਬਾਅਦ ਤੇ ਤਾਂ ਵੀ ਗਿਆ ਚ ਇਹ ਹੁਣ ਬੱਬਲ ਬਣ ਗਈ ਜਮਾਂ ਹੀ ਇਹ ਗੱਲ ਆ।
ਆਹੋ, ਉੱਪਰ ਬਣ ਗਈ ਹੁਣ।
ਹੋਰ ਕੀ ਗੱਲ ਆ।
ਇਹ ਤਾਂ ਉਹ ਵੀ ਸੁੱਕੇ ਹੋਏ ਆ, ਜਿਹੜੇ ਮਰਜ਼ੀ ਵੱਢ ਲਾ ਹੁਣ।
ਹਾਂ
ਹੂੰ ਆਹ ਹੁਣ ਦੂਏ ਚੱਲਦਾ।
ਆ ਦੂਏ ਚ
ਆਹ ਦੂਏ ਜਾ ਹੁਣ।
ਉੱਪਰੋਂ ਆ ਗਿਆ।
ਦੂਏ ਵਿੱਚ ਵੀ ਠੀਕ ਚੱਲਦਾ।
ਠੀਕ ਹੈ, ਦੂਏ ਵੀ ਠੀਕ ਹੈ ਨਾ।
Rotavator ਦਿਖਦਾ ਹੀ ਨਹੀਂ ਵਿੱਚ।
Rotavator ਦੇਖਦਾ ਨਹੀਂ ਕਿਤੇ, ਟਰੈਕਟਰ ਦੇਖਦਾ ਦੇਖਦਾ, ਡਰਾਈਵ ਹੀ ਨਹੀਂ ਹੈਗਾ ਪਕੜਾ
ਜ਼ਰੂਰੀ ਹੈ। ਡਰਾਈਵਰ ਕਿਹੜਾ ਦੇਖਦਾ? ਤੂੰ ਨਹਾਉਣੇ ਵਾਲਾ ਕੰਮ ਹੋ ਗਿਆ ਤਾਂ ਆ ਗਿਆ ਹੁਣ।
ਉਹਨੂੰ ਸੇ।
ਹੈ ਚਾਚੇ
ਕਰਦਾ ਕੰਨਾਂ ਦਾ ਨਿਕਲਦਾ ਇਹ, ਕਰਦਾ ਕੰਨਾਂ ਦਾ ਨਿਕਲਦਾ।
ਹੈ।
ਹਾਂ ਬਾਤ ਠੀਕ ਆ, ਮੈਂ ਲਾਉਂਦਾ ਬਾਈ
ਹੁਣ ਪੰਜ ਲੱਖ
ਪਾਸ ਆ ਜੀ।
ਹਾਂ ਹੁਣ ਦੱਸ ਬਾਈ ਰਿਵਿਊ ਆਪਣੇ ਕਿਆ ਕਹਿੰਦਾ?
ਹਾਂਜੀ
ਪਹਿਲੇ ਚ ਤਾਂ ਬਾਈ ਚਾਹੇ ਅੱਠ ਫੁੱਟਾ ਹੀ ਹੁੰਦਾ।
ਹਾਂ
ਵੈਸੇ ਮੈਨੂੰ ਤਾਂ ਐਂ ਲੱਗਦਾ ਵੀ ਅੱਠ ਫੁੱਟਾ ਹੀ ਚਾਹੀਦਾ ਤਾਂ
ਨਹੀਂ ਫਿਰ ਫੂਲ ਨਾ ਕੇ ਦਿੱਤਾ ਮੈਂ ਛੋਟਾ
ਬੋਲਣਾ ਕਰਕੇ
ਬੜਾ ਹੈਗਾ ਸਾਡੇ ਕੋਲ ਇੱਕ ਬੜਾ
ਬੜਾ ਨੌ ਫੁੱਟ ਹੈਗਾ ਫਿਰ।
ਹੈਗਾ ਨੌ
ਵਧੀਆ।
ਹੈਗਾ। ਮੈਂ ਛੋਟਾ ਬੂਟੇ 'ਤੇ ਲੋਟ ਆ ਜਾਂਦਾ।
ਪਤਾ ਕਿਆ ਗੱਲ ਆ, ਦੂਏ ਚ ਵੀ ਟਰੈਕਟਰ ਲੋਡ ਪਤਾ ਕਾਤੇ ਮੰਨਦਾ, ਇਹ ਖੇਤ ਪੱਟਿਆ ਵਾ ਜ਼ਿਆਦਾ।
ਪੱਟਿਆ ਹੋਇਆ ਉਹਦਾ ਥੱਲੇ ਜਾਂਦਾ, ਉਹਦਾ ਨਹੀਂ ਜਾਂਦਾ ਸਾਰਾ ਹੀ ਦੂਏ
ਹਾਂ, ਹਾਲ ਨਵਾਂ ਨਵਾਂ
ਸਾਰਾ ਕੁਝ ਤਾਂ।
ਜਮਾਂਦਾ ਉਹ।
ਹੈ ਦੂਏ ਚ।
ਪਹਿਲੇ ਦਾ ਕੋਈ ਫਰਕ ਨਹੀਂ।
ਪਹਿਲੇ ਚ ਤਾਂ ਪੈਣਾ ਹੀ ਨਹੀਂ, ਪਹਿਲੇ 'ਚ ਤਾਂ।
ਅਸਲੀ ਵਾਹੀ, ਅਸਲੀ ਤਾਂ ਵਾਹੀ ਪਹਿਲੇ ਵਾਲੀ ਉਹ ਹੈ Rotavator ਦੀ, ਸਮਝ ਗੱਲ।
ਹਾਂ ਹਾਂ,
ਫੇਰ ਜੇ ਹੁਣ ਜ਼ਿਆਦਾ ਤੁਰੂਗਾ ਫਿਰ ਮਲਾਈ ਘਟਾ ਦਿੰਦਾ Rotavator, ਜੇ ਜ਼ਿਆਦਾ ਤੋਰੂਗੇ ਆਪਾਂ। ਪਹਿਲਾ ਪਹਿਲਾ ਲੋ ਠੀਕ ਹੈ ਟਰੈਕਟਰ ਨੇ,
ਹਾਂ
Rotavator ਸੈੱਟ ਆ ਬਾਈ ਪੂਰਾ ਵਧੀਆ।
ਐਨ ਵਧੀਆ ਵਧੀਆ, ਓਕੇ ਰਿਪੋਰਟ ਹੈ।
ਬਾਈ ਚ ਪੱਚੀ ਜਗ੍ਹਾ ਆਹ ਪਿੱਛੇ ਦੇਖ ਮੈਂ ਪੂਰਾ ਵਧੀਆ ਚੱਲਦਾ।
ਹਾਂ ਸਹੀ ਆ ਦੇ। ਖੈਰ ਲੈ ਕੇ ਆਇਆ ਪਰ ਪੂਰਾ ਉਹ ਕਰਦਾ, ਠੀਕ ਨੇ। ਲੈ ਭਾਈ, ਮੇਰਾ ਤਾਂ ਘਰਦਿਆਂ ਨੇ ਰੋਪੜ ਨੂੰ ਜਾਣਾ ਤਾਂ ਮੇਰਾ
ਆ ਮੇਰੇ ਕੋਲ ਛੱਡ, ਮੈਂ ਆਲੇ ਦੁਆਲੇ ਲਵਾਂ ਦੋ ਫਾਂਟਾਂ।
ਕਰਦੇ ਲੱਗਣਾ ਵੀ ਨਾ ਕੇ ਗਿਆ ਤਾਂ ਆ ਕਿੱਥੇ ਤੇ ਆਇਆ।
ਕਰਤਾ।
ਮੈਂ ਕਿਹਾ ਕੀ ਕਰਦਾ
ਹੋਰ ਕੀ ਆ,
ਲੈ ਇੱਧਰ ਦੇਖ ਲੈ, ਅੱਗੇ ਛੱਡ ਕੇ ਪਹਿਲੇ ਚ ਓ ਐ ਖੇਤ ਛੱਡ ਕੇ ਦੇਖ ਲੈ
ਮੈਂ ਨਹਾ ਕੇ ਆਇਆ ਤਾਂ।
ਆਪਾਂ ਜੇ ਬੋੜਾ ਪੂਰਾ ਦੇਖੀ
ਤੂੰ ਐਵੇਂ ਬਾਹਰ ਆ, ਉਹ ਇੱਕ ਫਾਂਡੇ ਲਾਉਣੀ ਐ।
ਨਹੀਂ ਨਹੀਂ ਠੀਕ ਆ, ਲੋੜੇ ਨਹੀਂ।
ਚੱਲ ਲਾ ਦਿੰਦਾ।
ਨਹੀਂ ਆ ਅਗਲਾ ਕਹੂਗਾ ਬਾਇਆ ਵੇ ਆਇਆ
ਠੀਕ ਨੇ।
ਹਾਂ ਲਓ ਜੀ, ਆ ਲੱਗਿਆ ਵਾਹੁਣ ਹੁਣ ਕਣਕ ਵਾਲਾ ਵੱਢ।
ਆਇਓ ਕੱਢ ਲਈ ਲੈ ਕੇ, ਆਇਓ ਕੱਢ ਆਇਓ ਲੈ ਕੇ।
ਚੱਲ ਮੋੜ ਲਾ ਜਿਹਦੇ ਨੂੰ ਕਰਨਾ ਚਲਾ ਲਾ। ਪੌੜਮਾ ਨਾ ਗੇਰ ਪਾ ਦੀ, ਹੋ ਜਿਹੜਾ ਮਰਜੀ ਪਾ ਦੀ। ਹੁਣ ਮੈਂ ਛੱਤੇ ਨਹੀਂ ਲਾਉਣ ਹੁਣ ਨਾਲ।
ਇਹਨੇ ਆਪਣਾ ਬੁੱਲ ਆਪਣਾ ਬੁੱਲ ਖਾ ਲੈਣਾ ਇਹਨੇ,
ਹਾਂ
ਅੱਗੇ ਦੇ ਨਾ ਅੱਗੇ ਦੇ ਮੂੰਹ ਤੇ ਨੂੰ ਕਰਦਾ ਵੜ ਕੇ ਕੰਨਾਂ ਦੀ ਨਿਕਲਣਾ ਹੁਣ ਦੇਖੀ ਤੇ ਆਈ ਨਾ ਪਾਉਣਾ।
ਜਿਹੜੇ ਹਿਸਾਬ ਨਾਲ ਦੱਬਦਾ।
ਇਹ ਕਾਂਡ ਤੋਂ ਹੀ ਬਹੁਤ ਦਿੱਤੀ ਆ।
ਇਹਨੇ ਬਾਇਆ ਨਹੀਂ ਨਾ ਕਦੇ ਖੇਤ, ਇਹਦਾ ਖੇਤੀ ਦਾ ਤਾਂ ਕੰਮੇ ਕਰਦੇ ਦਾ।
ਹਾਂ ਹੁਣ ਸਰਬਜੀਤ ਬਾਈ ਤੁਸੀਂ ਦਾ ਹੁਣ ਤਾਂ ਹੱਥ ਪਈ ਹੋਈ ਆ, ਇਹਨੇ ਕਾਂਡ ਨਾਲ ਦੇਖੀ ਕਿਹੜਾ ਦਾ ਹੁਣ।
ਮੈਂ ਤਾਂ ਡੇਲੀ ਮੈਂ ਖੇਤੀ ਦਾ ਕੰਮੇ ਕਰਦੇ ਦਾ।
ਹਾਂ
ਚੱਲ
ਚਲੋ ਬਾਈ ਆ ਗਈ ਬਾਈ।
ਹੁਣ ਠੀਕ ਹੈ ਨਾ, ਓਕੇ ਹੈ, ਓਕੇ ਹੈ ਨਾ।
ਲੈ ਲੈ
ਲੈ
ਠੀਕ ਹੈ,
ਬਸ ਆ ਜੀ।
ਲੈ ਬਣਾਤਾ ਹੁਣ ਉਹਦਾ ਬਾਇਆ ਦਾ ਉਹਦਾ ਉਹ ਬੁੜੀ ਦਾ ਟੁੱਟਦੀ ਆ
ਤੁਸੀਂ ਕਿੱਥੇ ਜੀ?
ਹਾਂ
ਹੈ। ਠੀਕ ਹੈ ਬਾ ਮੁੜਿਆ ਹੁਣ,
ਆ ਗਿਆ ਮੈਂ ਘਰ ਨੂੰ, ਆ ਗਿਆ ਪੰਜ ਮਿੰਟ ਚ, Rotavator ਦਾ ਗੇੜਾ
ਮੁੜਿਆ ਜਾ, ਮੁੜ ਲਿਆ ਹੁਣ।
ਕਿ ਜੀ ਕਿੱਥੇ ਕਰਦਾ
ਆ ਜਾਓ ਆ ਜਾਓ ਆ ਜਾਓ ਦੇਣ ਨੂੰ। ਨਹੀਂ ਮੈਂ ਤਾਂ ਉਹ ਕਰਦਾ
ਜੀ, ਜੀ ਕਿੱਥੇ ਕਰਦਾ ਕੋੜੀ ਦਾ
ਕਿੱਥੇ ਕਰਦਾ ਜੀ ਬਣਾਤਾ ਵਾਲਾ ਬੜਾ।
ਉਹ ਚੱਲਦਾ ਤੇ ਪਿੱਛੇ ਵਾਲੇ ਖੇਤਾਂ ਨੂੰ ਜਿਹੜਾ ਟੋਲੇ ਭਾਂਦੇ ਨਾਲ।
ਐਨ।
ਹਾਂ, ਮੈਂ ਪੰਜ ਮਿੰਟ ਚ ਆ ਗਿਆ ਘਰ ਨੂੰ ਮੈਂ।
ਠੀਕ ਆ, ਠੀਕ ਆ ਨਾ, ਓਕੇ ਆ, ਓਕੇ ਆ।
ਬਾਕੀ ਬਾਈ
ਉਹ ਨਹੀਂ, ਮੈਂ ਆ ਗਿਆ ਘਰ ਨੂੰ, ਆ ਗਿਆ ਪੰਜ ਮਿੰਟ ਚ।
ਸਾਡੇ ਦਰਮਿਆਨ
ਉਹ ਮੈਂ ਮੈਂ ਮੋਟਰਸਾਈਕਲ ਪਿੱਛੇ ਬਹਿ ਕੇ ਹੱਥ ਨੂੰ ਉੱਤੇ ਨੂੰ।
ਹਾਂ ਠੀਕ ਹੈ ਨਾ,
ਹਾਂ
ਝੂਟੇ ਵਾਲਾ ਹੈ ਹੁਣ ਪੂਰਾ ਕਣਕ ਦਾ।
ਹਾਂਜੀ ਹਾਂ ਤੂੰ
ਇੱਕ ਨੰਬਰ ਹੈ ਬਾਈ,
ਹਸਵੀਰ,
ਸਹੀ
ਟਰੈਕਟਰ ਨੂੰ ਫਰਕ ਨਹੀਂ ਜਮਾਂ ਜੀ।
ਉਹ ਹਸਵੀਰ
ਹਾਂ ਜੀ ਬਾਈ,
ਵਧੀਆ।
ਓਕੇ ਜੀ।
ਤੱਪੜ ਆਹ
ਕਿਆ ਤੱਪੜ ਮਾ ਮਾੜੇ ਉਹ ਬਲਵਾ ਉੱਠ ਦਿੰਦੇ ਨਾ।
ਤੱਪੜ ਆਇਆ ਹਾਂ ਫਿਰ।
ਲੈ ਦੇਖੀਏ ਸਹੀ ਹੁਣ ਟਰੈਕਟਰ ਨਾਲ ਗੱਗਾ ਨਾਲ ਕੁਝ ਵੀ ਨਹੀਂ ਪਛਾਣ ਹੁੰਦਾ ਫਿਰ। ਤਾਂ ਹੀ ਇੱਧਰ ਦੇਖਿਆ ਛੱਡ ਕੇ, ਮੈਂ ਇਹਨੂੰ ਦੇਖ ਛੱਡ ਕੇ ਤੱਪੜ ਮਾ।
ਉਹ ਸੁਣਿਆ ਨਹੀਂ, ਕਹਿੰਦੇ ਨਹੀਂ ਵੀ ਦੇਖੀ ਹੁਣ ਬਾਬਰੋਲਾ ਤੇ ਬਾਬਰੋਲਾ ਚੜਿਆ ਆਉਂਦਾ। ਹੁਣ ਦੇਖਿਆ ਉੱਥੇ ਨੂੰ ਜਾਣਾ ਜਾਵੇ ਨੇ।
ਆਪਣਾ ਖੇਤ ਵੀ ਭਾਈ ਬਾਤ ਹੈ, ਸ਼ਾਮ ਨੂੰ ਆਏਗਾ ਬਾਤ।
ਲੋਡ ਲੂਡ ਨਹੀਂ ਲੈਂਦਾ
ਲੋੜ ਦਾ ਲੈਣਾ ਯਾਰ,
ਜਮਾ ਵੀ ਨਹੀਂ।
ਫਰਕ ਨਹੀਂ। ਦੂਏ ਮਾ ਵੀ ਚੱਲ ਮੰਨਦਾ ਲੋੜ ਸਾਲਾ ਤੇ ਦੂਏ ਮਾ ਤੇਜ਼ ਬਹੁਤ ਹੁੰਦਾ।
ਪਹਿਲੇ ਜਿਹੜੇ ਦੂਏ ਛੇ ਤੋਰਤਾ, ਅਸੀਂ ਤਾਂ ਪਿੱਛੇ ਹੀ ਰਹਿ ਗਏ।
ਨਾ ਨਾ ਤੋਰਾ ਬਹੁਤ ਹੈ ਟਰੈਕਟਰ ਤੋਂ ਰੜਾ ਨਾਲ ਟਾਇਰਾਂ ਕਰਕੇ ਕੋਈ ਮਲਾਈ ਹੈ ਨਾ। ਪਾਸ ਹੈ ਜੀ, ਪਾਸ ਹੈ।
ਪਾਸ ਹੈ ਕਿਹੜੇ ਕਿਹੜੇ ਕਿਹਨਾਂ ਦਾ ਇਹ
ਹੈਂ,
ਮੁੰਡਾ ਗਰੁੱਪ, ਮੁੰਡੇ ਗਰੁੱਪ,
ਮੁੰਡਾ ਗਰੁੱਪ,
ਗੁੰਡਾ ਗਰੁੱਪ ਨਹੀਂ, ਮੁੰਡਾ ਗਰੁੱਪ,
ਮੁੰਡੇ ਗਰੁੱਪ।
ਮੁੰਡੇ ਗਰੁੱਪ ਕਹਿੰਦਾ ਮੈਂ।
ਗੁੰਡਾ ਗਰੁੱਪ।
ਹਾਂ, ਭਾਰ ਤੋਂ ਆ ਬਾਈ। ਬਾਈਆਂ ਨੇ ਨਵਾਂ ਕੰਮ ਕਰਿਆ ਇਹਨਾਂ ਨੇ।
ਹਾਂ
ਤੇ ਇਹਨਾਂ ਕੋਲ ਪਹਿਲਾਂ ਆਪਣਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮਸ਼ੀਨਾਂ ਦਾ ਕੰਮ ਜ਼ਿਆਦਾ ਕਰਦੇ ਆ ਬਾਈ ਇਹ।
ਠੀਕ ਹੈ।
ਮਸ਼ੀਨਾਂ ਦੇ ਜਿਵੇਂ ਆਪਣਾ ਮੰਨ ਲਓ ਕਟਰ ਬਾਲ ਬਣਾਉਂਦੇ ਆ ਤੇ ਥ੍ਰੈਸ਼ਰ, ਬਾਰਾਂ ਬੂਰਾਂ ਦਾ ਕੰਮ, ਬਾਸਕਟਾਂ ਦਾ ਸਾਰਾ ਕੰਮ ਕਰਦੇ ਆ ਇਹ।
ਹਾਂ ਜੀ, ਆ ਗਿਆ ਆ ਗਿਆ।
ਤੇ ਰੂਟਾਵੀਟਰਾਂ ਦਾ ਵੀ ਬਾਈ ਵੀਰਾਂ ਨੇ ਕਰਿਆ ਹੋਇਆ ਸ਼ੁਰੂ, ਤੇ ਬਹੁਤ ਵੱਡੀ ਬੜੀ ਵਰਕਸ਼ਾਪ ਬਣਾਈ ਹੋਈ ਆ ਰੂਟਾਵੀਟਰਾਂ ਦੀ ਵੀ।
ਹਾਂ
ਹਾਂ, ਛੇ ਸੱਤ ਰੂਟਾਵੀਟਰ ਧਰੇ ਹੋਏ ਤੇ ਉਦਣ ਉਹਨਾਂ ਨੇ ਆਪਣੇ ਏਰੀਏ 'ਚ ਲਿਆਏ ਆਪਾਂ ਇੱਧਰ।
ਠੀਕ ਹੈ ਜੀ। ਆਪਣੇ ਕਿ ਨਹੀਂ ਪਹਿਲਾਂ ਆਇਆ?
ਹਾਂ, ਰਜਿੰਦਰ ਗਾੜਾ ਵਾਲੇ ਆ, ਰਜਿੰਦਰ ਗੜੀਆਂ ਨੇ ਵੀ ਲਿਆ ਹੋਇਆ, ਇਹਦੇ ਨਾਲ ਦਾ ਹੀ ਆ ਉਹ।
ਹਾਂ,
ਚਲੋ ਵਧੀਆ।
ਬਾਕੀ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਸੰਪਰਕ ਕਰ ਸਕਦਾ ਬਾਈ।
ਹਾਂਜੀ,
ਤੇ ਨੱਬੇ ਹਜ਼ਾਰ ਰੁਪਇਆ ਬਾਈ ਕੋਸਟ ਹੈ ਇਹਦੀ ਵੀ, ਨੱਬੇ ਹਜ਼ਾਰ ਰੁਪਏ ਦਾ ਆਪਾਂ ਨੂੰ ਇਹ ਸੱਤ ਫੁੱਟਾ ਪਿਆ ਜੀ।
ਆਪ ਤਿਆਰ ਕਰਦੇ ਆ, ਆਪ ਤਿਆਰ ਕਰਦੇ, ਕਿੱਟ ਕੁੱਟ ਲੈ ਕੇ ਨਹੀਂ ਤਿਆਰ ਕਰਦੇ, ਆਪ ਤਿਆਰ ਕਰਦੇ ਸਾਰਾ ਕੁਝ ਬਣਾ ਕੇ।
ਆਪ ਤਿਆਰ ਕਰਦੇ ਆ ਬਾਈ, ਆਪ ਤਿਆਰ ਕਰਦੇ ਸਾਰਾ ਸਮਾਨ।
ਸਾਰਾ ਕੁਝ ਆਪਣਾ ਉਹਨਾਂ ਦਾ।
ਹਾਂ ਠੀਕ ਹੈ, ਕੋਈ ਆਵਾਜ਼ ਨਹੀਂ, ਕੋਈ ਕੁਝ ਨਹੀਂ ਹੈਗਾ।
ਤੇ ਜੇ ਕਿਸੇ ਨੇ ਵੀਰ ਨੇ ਬਾਈ ਲੈਣਾ ਹੋਇਆ, ਕੋਈ ਆਵਾਜ਼ ਨਹੀਂ, ਠੀਕ ਚੱਲਦਾ ਜੀ,
ਗੇਰ ਵਾਸਤੇ ਆਵਾਜ਼ ਨਹੀਂ, ਕੁਛ ਕਾਸੇ ਦੀ ਆਵਾਜ਼ ਨਹੀਂ।
ਠੀਕ ਚੱਲਦਾ ਐਨ। ਹਲੇ ਤੇ ਇਹਦੇ ਪੱਤੀਆਂ ਦੇ ਮੂੰਹ ਬਣਨ ਦੇ, ਫਿਰ ਦੇਖੀ ਪਟਾਈ ਦੀ ਹੋਰ।
ਉਹ ਮੈਂ ਉਹੀ ਦੱਸਿਆ, ਇਹ ਤਾਂ ਨਾ ਫਰੈਸ਼ ਪੀਸ ਆ ਇਹ।
ਹਾਂ, ਕੁਛ ਆਹ ਗੰਨੇ ਵਾਲਾ ਵੀ ਵਿੱਚ ਉਹ ਆ,
ਹਾਂ
ਠੀਕ ਹੈ, ਮਾਤਾ ਦੇ ਤੇ ਕਿਹਦਾ ਖੜਾ ਤਾ
ਉਹ ਦੇਖ ਲੈ ਕਹੀ ਜੀ ਮਾਲ ਆਹ ਦੇਖ ਤੂੰ ਕਿਆ
ਹੈਂ,
ਆਹ ਦੇਖ ਲੈ ਤੱਪੜ ਮਾ, ਆਹ ਤੱਪੜ ਮਾ ਛੱਡਿਆ ਇੱਧਰ।
ਵਧੀਆ ਬਣਾਇਆ ਖੇਤ, ਵਧੀਆ ਪੱਟਿਆ ਨਾ।
ਠੀਕ ਹੈ, ਕਿਆ
ਵਧੀਆ ਜੀ ਵਧੀਆ।
ਆਹੋ ਦੇ
ਕਹਿੰਦਾ ਉਹ?
ਤੇਰੀ ਪਰ ਨੇ ਚੜਾ ਦੀ।
ਤੇ ਲੈ ਚੜਾ ਢੇਰੀ 'ਤੇ ਹਟਦਾ ਹੁਣ। ਕੌਣ
ਕਿਆ
ਤੁਹਾਡਾ ਹੁਣ ਦੂਆ ਪ੍ਰੋਸੈਸ ਕਿਆ ਕਹਿੰਦਾ? ਨੰਬਰ ਦੋ, ਨੰਬਰ ਦੋ।
ਕਿਹੜਾ ਬੈਂਕ ਨੂੰ ਚੱਲੇ ਬਸ ਗੱਗਾ ਬਾਲ ਕੇ ਮਾੜਾ ਜਿਹਾ ਬੈਂਕ ਵਾਲਿਆਂ ਨੇ ਬੁਲਾਇਆ।
ਹਾਂ
ਬਾਈਕ ਫਾੜ ਦੇਣੀ ਹੈ ਬਾਲੂ ਹੈ ਸਾਰਾ ਹੈ।
ਬਾਲੂ ਹੈ ਇਹਦਾ, ਉੱਥੇ ਉਤਰਿਆ ਲਿਆ ਉਹਦੇ ਲੱਗ ਗਿਆ।
ਜਿਆਦਾ ਦੇਖ
ਮੂੰਹ ਮੂੰਹ ਪਛਾਣ ਸਰਬਜੀਤ ਕਿਹੜਾ ਪਛਾਣ ਹੁੰਦਾ ਤਾ।
ਹਾਂ, ਸਾਲ ਵੀ ਰੋਪੜ ਨੂੰ ਚੱਲਿਆ ਦਾ,
ਸਮਝ ਲੈ, ਨਾਲੇ ਵਾਲਾ ਕੰਮ ਹੋ ਗਿਆ।
ਚੱਲ ਜੂਗਾ ਆਏ ਹੁਣ
ਕਹਿੰਦਾ ਲਾਉਣ ਦਾ ਕੰਮ ਛਿੜ ਗਿਆ।
ਸਰਜੀ ਸਾਫ ਬਣ ਗਿਆ ਬਤੈਰ।
ਹਾਂ ਐ ਬੈਠਾ ਸਾਡੀ ਤੇ ਆਈ
ਹਾਂ ਚੱਲੇ ਇਹਦਾ ਯਾਰ, ਇੱਥੇ ਤੇ ਐਂ ਚੱਲਿਆ ਰੋਪੜ ਨੂੰ, ਇਹਦਾ ਦੇਖ ਕੇ ਮੁੜਿਆ ਇਹ।
ਇਹਨੇ ਡੌਲ ਪਾਤੀ ਸਾਰੀ ਮੈਨੂੰ ਲੱਗਦਾ।
ਚੱਲ ਤਾਂ ਕਿਆ ਹੋ ਗਿਆ?
ਇਹਨੇ ਡੌਲ ਨਹੀਂ ਹੈਗੀ, ਡਾਲ ਪੱਖ ਹੈ।
ਕਾਕਾ ਅੰਦਰ ਨੂੰ ਆਇਆ ਪਿਆ, ਗੰਨੇ ਦਾ ਖੇਤ ਆ ਉਹ, ਕਾਕਾ ਆਇਆ ਪਿਆ ਅੰਦਰ ਨੂੰ। ਉਹ ਉਹਦੇ ਬਾਬਰੋਲੇ ਪੇ ਬਾਬਰੋਲਾ।
ਬਾਜ ਬੂਜ ਕੋਈ ਨਹੀਂ ਹੈਗੀ ਹਲੇ ਵੀ ਜਮਾਂ ਵੀ ਹਨਾ।
ਹਾਂ ਠੀਕ ਚੱਲਦਾ ਨਾ ਟੱਪਦਾ ਏ,
ਠੀਕ ਆ, ਠੀਕ ਆ, ਹਾਂ ਛੱਟ ਚੱਲਦਾ।
ਹਾਂ ਹੈਂ
ਟੱਪ ਤਾਂ ਜਮਾ ਵੀ ਨਹੀਂ
ਜਮਾ ਵੀ ਟੱਪਿਆ ਦੇਖ ਲੈ ਚੱਲਦਾ।
ਦੇਖ ਲਾ ਹੋਰ
ਟੱਪੂਗਾ ਤਾਂ ਹੌਲਾ ਟੱਪੂ,
ਕੋਈ ਟਰੈਕਟਰ ਨੂੰ ਲੋਡ ਨਹੀਂ ਹੈਗਾ, ਫੁੱਲ ਛੱਡਿਆ ਵਾ ਇਹਨੂੰ।
ਹਾਂ
ਉਹ ਜਿਹੜਾ ਵਜਨ ਮਾ ਘੱਟ ਹੋਊਗਾ ਉਹ ਟੱਪੂਗਾ, ਇਹਨੇ ਕਿਆ ਟੱਪਣਾ, ਵਜਨ ਵੀ ਬਹੁਤ ਹੈ।
ਹੋਰ ਕੀ ਹਲੇ ਅਣਜਾਣ ਬੰਦਾ ਬਾਹਰ ਆ।
ਪਾਸ ਆ ਬਾਈ, ਪਾਸ ਆ, ਪਾਸ।
ਹਾਂ
ਬੜੀ ਗੱਲ ਆ, ਸਭ ਤੇ ਟਰੈਕਟਰ ਨੂੰ ਲੋਡ ਨਹੀਂ ਕੋਈ ਵੀ।
ਹਾਂ
ਟਰੈਕਟਰ ਐਨ ਚੱਲਦਾ।
ਇਹ ਤਾਂ ਸਪੈਸ਼ਲ ਗੇਅਰ ਲਾਤਾ ਤਾ ਪਹਿਲਾਂ।
ਇਹ ਬੜਾ ਲਾਊਗਾ ਗੇਅਰ ਹੁਣ।
ਨਹੀਂ ਬਸ
ਬਸ ਹੁਣ ਕਹਿੰਦਾ ਮੈਂ ਛਾੜ ਛੂੜ ਵਢਾ ਕੇ ਐਨ ਕਰਾਤਾ ਲੋਟ, ਕਹਿੰਦਾ ਹੁਣ ਬਾਪੂ ਜਾਂ ਮਰਜ਼ੀ ਵਾਲ
ਬਾਪੂ ਨੂੰ ਚੱਲਦੀ ਕਰਤੀ ਗੱਡੀ।
ਉਹ ਤਾਂ ਕਿੱਦਾਂ ਗੇਅਰ ਲਾਤਾ
ਵੇ।
ਹਾਂ
ਦੂਆ ਲਾਇਆ ਹੁਣ,
ਤੋਰਾ ਕਿੰਨਾ ਹਲੇ ਦਾ ਦੂਏ ਗੇਅਰ ਤੇ
ਹੁਣ ਦੂਆ ਲਾਤਾ,
ਆ ਇਹ ਦੂਆ।
ਦੂਏ ਨੂੰ ਕਹਿੰਦੇ ਲਿਫਟ ਕਰ ਚੱਕਦਾ ਮਾੜੀ ਮੋਟੀ ਇਹ। ਚੱਲ ਚਲੋ ਕਹਿੰਦਾ, ਚਲੋ ਚਲੋ ਕਹਿੰਦਾ।
ਚਲੋ ਚਲੋ ਬਾਬਰੋਲ ਤੇ ਬਾਬਰੋਲਾ।
ਥੋੜਾ ਡੰਡਾ ਟਾਈਟ ਹੋਣਾ ਇਹਦਾ।
ਹਾਂ
ਉੱਪਰ ਪੈਣਾ ਡੰਡਾ, ਹੇਠਾਂ ਪਾਇਆ ਵਾ ਡੰਡਾ, ਉੱਪਰ ਪੈਣਾ ਇਹਦਾ।
ਹੂੰ
ਚਲੋ ਆ ਜਾ ਫਿਰ, ਮੈਂ ਵੀ ਜਾਣਾ ਹੈ ਰੋਪੜ ਨੂੰ।
ਚੱਕ ਚੱਕ ਚਲੋ।
ਚਲੋ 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 ਜੀ, ਮਿਲਦੇ ਆ ਤੁਹਾਨੂੰ ਹੁਣ ਸ਼ਾਮ ਨੂੰ।
ਹੋਰ ਕਿਆ। ਹਾਂ ਜੀ
ਹਸ਼ ਵੀਰ, ਉਹ ਇਹਦਾ ਲੱਗਦਾ ਭੁੱਬਲ ਚ ਪੁਰਾਣਾ ਹੀ ਆ ਹੁਣ।
ਤੁਸੀਂ ਪੁਰਾਣਾ ਕਰਤਾ ਭਾਈ।
ਇਹ ਪੁਰਾਣਾ ਕਰਤਾ, ਕੱਲ ਨਵਾਂ ਦਿਖਦਾ ਤਾਂ ਮੈਨੂੰ।
ਹਾਂ
ਅੱਜ ਤਾਂ ਇਹਦਾ ਕੋਈ ਨੰਬਰ ਨੰਬਰ ਨਹੀਂ ਲਿਖਦਾ।
ਮਾੜਾ ਜਿਹਾ ਕਰਕੇ ਗੇਅਰ ਪਾ ਕੇ ਤੋੜਦਾ ਹੁਣ
ਇਹਦਾ ਟੈਸਟ ਕਰਿਆ ਇਹਨਾਂ ਨੇ ਹੁਣ।
ਉਹ ਮੈਂ ਪਾ
ਮੂੰਹ ਤੇ ਕਰ ਲੈ
ਮਾੜਾ ਜਿਹਾ ਨਹੀਂ
ਹਾਂ, ਹੁਣ ਕਿਆ ਹੁਣ ਜੀ, ਹੁਣ ਕਿਆ ਪੋਜੀਸ਼ਨ ਆ ਹੁਣ? ਇਹਦਾ ਲੋਡ ਲੈਂਦਾ, ਉਹ ਲੋਡ
ਗੇਅਰ ਲਾ ਬਾਈ ਥੋੜਾ ਜਿਹਾ ਤੋੜ
ਇਹਦਾ ਲਾਉਣਾ ਲੋਡ ਲੂਡ ਨਹੀਂ ਆਂਦਾ, ਲੋਡ ਨਹੀਂ ਆਂਦਾ ਹੈਗਾ।
ਲੈਂਦਾ। ਹਾਂ,
ਲੇਬਰ ਥੱਲੇ ਛੱਡ। ਹਾਂ
ਹਾਂ
ਦੱਸ ਹੁਣ।
ਬਸ
ਗੇਅਰ ਲਾ, ਪਹਿਲਾ ਗੇਅਰ ਲਾ ਜੀ।
ਮੈਂ ਹੁਣ ਬਾਉਣਾ ਭੁੱਬੜ ਮੈਂ ਭੁੱਬੜ ਵਾ ਹੁੰਦਾ ਹੈ।
ਨੰਬਰ ਦੇਖਣਾ ਆਇਆ।
ਇੱਥੇ ਰੱਖੇਗਾ ਲੇਬਰ ਬਾਈ ਤੇ ਚੱਲਣਾ ਇਹਨੇ ਉੱਤੇ ਆ ਚੱਲਣਾ
ਦੂਏ ਜੇ
ਰੋਕਾ ਰੋਕ ਕੇ
ਹੁਣ ਦੂਏ ਜੇ
ਕਰਦੇ ਲਿਫਟ ਕਾ ਹੁਣ।
ਮੈਂ ਲਿਫਟ ਛੱਡ ਛੱਡ ਕੇ ਵੀਹ ਦਾ ਜ਼ੋਰ ਕਰਦਾ ਇਹ।
ਇਹ ਟੈਸਟ ਕਰਦਾ ਸਾਰਾ ਕੁਝ।
ਹੁਣ ਦੂਏ ਚ ਆਇਆ ਹੁਣ
ਗੱਗਾ ਡੈਡੀ ਕਹਿੰਦਾ ਤੁਸੀਂ ਪੁਰਾਣਾ ਕਰਤਾ
ਪੁਰਾਣਾ ਹੁਣ ਆਇਆ, ਮੈਂ ਕਿਹਾ ਨੰਬਰ ਦਿਖਦੇ ਨਹੀਂ ਉੱਪਰ ਕੋਈ।
ਬਾਲਟੀ ਪਾਣੀ ਦੀ ਮਾਰੀ ਜਾਂਦੇ ਪਰ ਜਦੇ ਨਵਾਂ ਨਿਕਲਿਆ ਹੋਣਾ ਇਹਨੇ,
ਹੈ।
ਹੈ ਕਿ ਨਹੀਂ?
ਭੁੱਬਲ ਬਹੁਤ ਉੜਦੀ ਐ, ਬੈਠ ਕਿਹੜਾ ਹੁੰਦਾ।
ਉੱਥੇ ਤਾਂ ਰੂਟਾ ਵੀ ਕਾ ਪਛਾਣ ਹੋਣਾ, ਗੱਗਾ ਨਹੀਂ ਪਛਾਣ ਹੋਣਾ, ਨਾ ਸਭ ਜੀ ਪਛਾਣ ਹੋਣਾ ਉੱਪਰ ਬੈਠਾ।
ਗੱਗਾ ਵੀ ਪੁਰਾਣਾ ਹੋ ਗਿਆ ਅੱਜ।
ਕਹਿੰਦਾ ਪਛਾਣਿਆ ਨਹੀਂ ਹੁੰਦਾ।
ਆਹ ਦੇਖ ਤਾਂ ਸਹੀ ਤੂੰ,
ਮੈਂ ਕਹਿੰਦਾ ਇਹਨੇ ਜੇ ਬਾਹ ਲਿਆ ਇਹ ਅੱਖਾਂ ਜੀਆਂ ਪਰ ਤੇ ਇਹਦੇ ਪਰਨੇ ਨਾਲ ਤਾਰਨਾ ਪੈਣਾ ਕਰਦਾ।
ਕਿਲੋ ਇਹਦੇ ਸਮਾਨ ਜਾਊ ਅੰਦਰ।
ਇਹ ਨਾ ਬਾਲ ਆ ਸਾਰਾ ਖੇਤ ਅੱਜ ਅੱਬਲ ਉਹਦਾ ਬਾਹੁੰਦਾ ਨਹੀਂ ਮੈਨੂੰ, ਜਿੱਥੇ ਮੈਨੂੰ ਦਿਖਦਾ ਹੈ।
ਉਹ ਮੋੜ ਲਿਆ ਬਾਲੂਗਾ।
ਬੁਰਸ਼ ਬੁਰਸ਼ ਲੈ ਕੇ ਤਾਂ ਦਾੜੀ ਵਾਲਾ ਵੀ ਸਾਫ਼ ਕਰਨਾ ਪੈਣਾ, ਅੱਖਾਂ ਵੀ।
ਮੁੜਿਆ ਠੀਕ ਆ, ਟਰੈਕਟਰ ਨੂੰ ਨਹੀਂ ਲੋਡ ਕੋਈ ਵੀ।
ਠੀਕ ਹੈ ਸਬਦਾ ਕਰਦਾ।
ਡਰਦਾ ਬਹੁਤ ਭੈਣ
ਮੇਰੀ ਗੱਲ ਸੁਣ ਲੈ, ਹੁਣ ਸੁੱਕੇ ਵਾਲਾ ਬਾਈ ਕਰਦੇ ਹੋਣਾ
ਪਾਇਆ ਹੋਇਆ ਸਾਰਾ।
ਸੁੱਕੇ ਵਾਲਾ।
ਲੋ ਜੀ, ਜਾ ਰਹੇ ਆ ਭਾਈ। Rotavator Rotavator ਕਰ ਲਿਆ ਆਪਾਂ ਨੇ ਪੂਰਾ ਚੈੱਕ ਹੋ ਗਿਆ Rotavator, ਓਕੇ ਆ ਬਾਈ ਜਾਨ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਚੈੱਕ Rotavator ਓਕੇ ਆ। ਜੇ ਕਿਸੇ ਵੀਰ ਨੇ ਬਾਈ ਲੈਣਾ ਸੰਪਰਕ ਕਰ ਸਕਦੇ ਆ,
ਜੇ ਤੁਸੀਂ ਬਾਈ ਲੈਣਾ, ਫੋਨ ਨੰਬਰ ਮੈਂ ਪਾ ਦੂੰਗਾ, ਲੈ ਆਪਣਾ ਉਹਨਾਂ ਨਾਲ ਕਰ ਲਿਓ, ਗੱਲ ਕਰ ਲਿਓ।
ਗੱਲ ਕਰ ਲਿਓ ਸਿੱਧੀ।
ਹਾਂ, ਸਿੱਧੀ ਗੱਲ ਕਰ ਲਿਓ ਆਪਣੀ, ਜੇ ਤੁਹਾਨੂੰ ਲੱਗਿਆ ਲੈਣਾ ਤਾਂ ਲੈ ਲਿਓ। ਵੀ ਸਾਡੇ ਵੱਲੋਂ ਪਾਸ ਆ ਬਾਈ, ਕੋਈ ਕਮੀ ਕਮੀ ਪੇਸ਼ੀ ਹੈ ਨਹੀਂ ਸਾਡੇ ਵੱਲੋਂ, ਵਧੀਆ ਚੱਲਿਆ ਸਾਡੇ ਵੱਲੋਂ, ਕੋਈ ਫਰਕ ਨਹੀਂ ਚੱਕਰਾਂ ਦਾ।
ਠੀਕ ਚੱਲ ਰਿਹਾ, ਚੱਕਰਾਂ ਦਾ ਵੀ ਕੋਈ ਫਰਕ ਨਹੀਂ ਹੈ, ਸਹੀ ਚੱਲਿਆ
ਬਰੈਲਾ ਚੱਲਿਆ ਪੂਰਾ ਯਾਰ, ਢੇੜਾ ਪਾ ਕੇ ਗਿਆ ਪੂਰਾ।
ਪੂਰਾ ਐਨ।
ਬਾਕੀ ਹੁਣ ਚੱਲੇ ਜੀ ਆਪਾਂ ਬੈਂਕ।
ਬੈਂਕ
ਕੱਲ ਹੋ ਗਏ ਤੇ ਲੇਟ, ਉਹਨਾਂ ਨੇ ਕਹਿਤਾ ਵੀ ਜਾਓ ਘਰ ਨੂੰ। ਹੁਣ ਹੁਣ ਆਪਾਂ ਚੱਲੇ ਆ ਦੁਬਾਰਾ ਸਵੇਰੇ
ਅੱਜ ਸਵੇਰੇ ਚੱਲੇ ਬਾਈ, ਟਾਈਮ ਹੋ ਗਿਆ
ਗਿਆਰਾਂ ਵੱਜ ਗਏ।
ਹਾਂ ਗਿਆਰਾਂ ਵਜੇ ਚੱਲੇ ਬੈਂਕ, ਦੇਖਦੇ ਆ ਹੁਣ ਕਿਆ ਪ੍ਰੋਸੈਸ ਹੈ।
ਦੇਖਦੇ ਆ ਅੱਜ ਹੋ ਜਾਵੇ ਲੋਨ ਤਾਂ ਵਧੀਆ, ਫਿਰ ਇੱਕ ਦੋ ਦਿਨ ਚ ਲਿਆਉਂਗੇ ਆਪਾਂ।
ਹੂੰ
ਬਈ ਹੈ ਬਾਈ ਲੋਨ ਭਰਿਆ ਕੋਈ ਐ ਫੋਰਟੀ ਫੋਰਟੀ ਸਮਝੋ ਵੀ ਅਸੀਂ ਲਿਆਉਣੀ ਲਿਆਉਣਾ, ਜੇ ਲੋਨ ਹੋਇਆ ਤਾਂ ਲੈ ਕੇ ਆਉਣਾ।
ਹਾਂ
ਠੀਕ ਨਹੀਂ ਗੱਲ? ਕਿਤੇ ਕਈ ਐਵੇਂ ਫਰੋਡੀਆਂ ਮਾਰੀ ਜਾਂਦੇ ਬਾਈ, ਜੇ ਲੋਨ ਭਰਾ ਬਸ। ਲੋਨ ਹੋਊਗਾ ਤਾਂ ਲੈ ਕੇ ਆਉਣਾ, ਨਹੀਂ ਲੋਨ ਹੋਇਆ ਬਾਈ ਫੇਰ ਨਹੀਂ ਲੈ ਕੇ ਆਉਣਾ ਹੈਗਾ। ਚਲੋ ਬਾਈ, ਬਾਕੀ ਦੱਸਦੇ ਸਾਨੂੰ ਹੁਣ ਮੈਂ ਕਿ ਜਾ ਕੇ ਤੇ ਬਾਅਦ ਮੈਂ ਦੱਸਦੇ ਆ ਵੀ ਕਿਆ ਬਣਿਆ।
ਹੂੰ
ਇਹਦਾ ਮੈਂ ਲੇਜ਼ਰ ਕਰਾਉਣਾ।
ਜੇ ਲੋਨ ਹੋਊਗਾ ਤਾਂ ਹੀ ਆਊਗਾ।
ਬਾਈ ਜਾਣਾ ਇੱਕ ਦੋ ਦਿਨ ਚ
ਮਹਾਰਾਜ ਕਰੂ ਕਿਰਪਾ।
ਲੋਨ ਹੋ ਜਾਵੇ ਕੱਲ੍ਹ ਨੂੰ ਲਈਏ ਲੋਨ, ਅੱਜ ਅੱਜ
ਕਰੂਗਾ ਹੀ ਕਿਆ।
ਅੱਛਾ, ਬਸ ਦੋ ਦੋ ਤਿੰਨ ਦਿਨ ਦਾ ਪ੍ਰੋਸੈਸ ਹੋਊਗਾ।
ਅਪਲਾਈ ਕਰਿਆ। ਹੂੰ
ਮੈਂ ਲੱਗਣ ਨੂੰ ਕੱਲ ਨੂੰ ਪਤਾ।
ਮੈਂ ਇੱਕ ਵਾਰੀ ਇੱਕ ਵਾਰੀ ਬੈਂਕ ਵਾਲੇ ਹਾਂ ਕਹਿ ਦੇਣ ਵੀ ਹਾਂ, ਹਰੀ ਝੰਡੀ ਦੇ ਦੇਣ।
ਬਾਅਦ ਨੂੰ ਤਾਂ ਉੱਥੇ ਟਰੈਕਟਰ ਉੱਥੇ ਹੀ ਖੜਨਾ ਜਾ ਕੇ।
ਠੀਕ ਨੀ ਗੱਲ?
ਹੋਰ ਕੀ ਹੈ?
ਟਰੈਕਟਰ ਉੱਥੇ ਹੀ ਖੜਾਉਣਾ ਫਿਰ ਜਾ ਕੇ ਕਿ ਬੈਂਕ ਤੇ ਜਦੇ ਫੋਨ ਕਰ ਦੇਣਾ ਇਹਨੇ ਅੱਜ ਵੀ ਨੇ।
ਉਹ ਅੱਜ ਅਸੀਂ ਜਾਇਆ ਏ, ਅਪਲਾਈ ਕਰਿਆ ਜਾਂਦਾ
ਹਾਂ
ਹਾਂ,
ਅੱਜ। ਕੱਲ ਤੱਕ ਕਹਿੰਦਾ ਬਾਰਾਂ ਇੱਕ ਵਜੇ ਤੱਕ ਕਹਿੰਦਾ ਵੀ ਪਤਾ ਅੱਜ ਵੀ ਹੋਊਗਾ ਕਿ ਨਹੀਂ ਹੋਊਗਾ।
ਅੱਛਾ,
ਹੁਣ ਭਾਈ ਨਾਲੇ ਲਿਆਉਣਾ ਵੀ ਜਸਵੰਤ ਦਾ, ਜਸਵੰਤ ਦਾ ਕਿ ਨਾ ਲੈਂਡ ਫੋਰਸ ਦਾ।
ਨਾ ਨਾ, ਲੈਂਡ ਫੋਰਸ ਦਾ।
ਅੱਛੀ ਬਾਕੀ ਉਹ ਵੀ ਚਲਾ ਕੇ ਦੇਖਦੇ ਭਾਈ ਕਿਆ
ਲੈਣ ਫੋਰ
ਹਾਂ ਠੀਕ ਹੈ।
ਕਹਿੰਦਾ।
ਨਾ ਚਲਾਉਣੀ ਸਭ ਚਾਹੀਦੀ ਆ, ਕੰਪਨੀ ਹਰੇਕ ਤੇ ਚੈੱਕ ਕਰਨੀ ਚਾਹੀਦੀ ਆ
ਅਲੱਗ ਅਲੱਗ ਹਾਂ ਤਕਨੀਕ ਚਾਚੇ, ਸਾਰੇ ਤਕਨੀਕਾਂ ਅਲੱਗ ਅਲੱਗ ਆ, ਸਾਰੀ ਇੱਕ ਵਾਰ ਸੇਮ ਕੋਈ ਨਹੀਂ।
ਆਹੋ ਫਿਰ।
ਹੱਦ ਆਏ ਹੁੰਦਾ ਹੈ ਕਈਆਂ ਨੇ ਬਾਗਟ ਬਈ ਜਿਹੜੀ ਮਰਜ਼ੀ ਲੈ ਲਾ, ਸਿਸਟਮ ਜਿਹੜਾ ਮਰਜ਼ੀ ਲਾ ਲਾ,
ਸਿਸਟਮ ਆ।
ਹੂੰ
ਉਹ ਚੀਜ਼ ਹੁੰਦੀ ਆ। ਉਹ ਜਿਕਣਾ ਹੁਣ ਇੱਕ ਕੰਪਨੀ ਦਾ ਹੀ ਸਾਰਾ ਸਮਾਨ ਆ ਨਾ, ਤਾਂ ਸਭ ਤੋਂ ਵਧੀਆ ਰਹਿੰਦਾ।
ਹਾਂ ਆਹੋ
ਆਪਾਂ ਇੱਕ ਕੋਲੇ ਜਾ ਸਕਦੇ, ਸਾਰੀ ਗਾਰੰਟੀ।
ਹੂੰ।
ਮੇਨ ਬਸ ਯਾਰ, ਮੇਨ ਪਤਾ ਕਿਆ ਚਾ- ਚਾਹੀਦਾ ਚਾਚੇ, ਸਾਲ ਬਾਅਦ ਜਦ ਚਲਾਉਣਾ ਚੋ ਛੇ ਮਹੀਨੇ ਬਾਅਦ ਇਹ ਸਰਵਿਸ ਫ੍ਰੀ ਦੇਣੀ ਚਾਹੀਦੀ ਬਸ, ਹੋਰ ਕੁਝ ਨਹੀਂ।
ਆਹੋ ਹੂੰ
ਐਨੇ 'ਚ ਬੰਦਾ ਖੁਸ਼ ਹੋ ਜਾਂਦਾ। ਉਹ ਮੈਂ ਜਾਂਦਾ ਤਾਂ ਬਟਨ ਖਰਾਬ ਆ, ਕੁਝ ਖਰਾਬ ਆ, ਮਿੰਟ ਪੰਜ ਲਾਉਣੇ ਉਹਨਾਂ ਨੇ, ਸਰਵਿਸ ਕਰਨੀ ਸਾਰੇ ਦੀ, ਤੇ ਚੱਲੇ ਚੱਲਦਾ ਵੀ ਹੈ ਤਾਂ ਵੀ ਸਰਵਿਸ ਕਰਾਉਣੀ ਮੈਂ।
ਹੂੰ। ਆਹੋ ਠੀਕ ਆ, ਫਿਰ ਮੈਂ ਨਾ ਤਸੱਲੀ ਹੋ ਜਾਂਦੀ ਆ।
ਇਹ ਕੰਪਿਊਟਰ ਹੈ ਯਾਰ, ਇਹਦਾ ਕੀ ਪਤਾ ਵੀ ਕਿਆ ਖਰਾਬੀ ਆ ਜਾਣੀ, ਆਪਾਂ ਨੂੰ ਨਹੀਂ ਪਤਾ ਲੱਗਣਾ ਇਹ 'ਚ।
ਆਹੋ ਆਹੋ
ਨਾ ਨਾ ਆਪਾਂ ਨੂੰ
ਇਹਦਾ ਖੜੇ ਦਾ ਹੀ ਪਤਾ ਲੱਗਦਾ ਵੀ, ਜਾਂ ਫਿਰ ਖੇਤ ਵਾਲਾ ਦੱਸਦਾ ਵੀ ਭਾਈ ਉਹ ਦੇਖ ਲੈ ਪਰਲੀ ਸਾਈਡ ਨੀਵਾਂ ਪਿਆ।
ਹੂੰ
ਆ ਉਹ ਐਂ ਤਾਂ ਉਜੇ
ਨਾ ਠੀਕ ਆ।
ਹਾਂ, ਉਹ 'ਚ ਕੱਢਣਾ ਫਰਕ।
ਕੱਢਣਾ ਫਿਰ।
ਹਾਂ।
ਕਿਉਂਕਿ ਮੇਰੇ ਵਾਲੇ 'ਚ ਇੱਕ ਦੋ ਵਾਰੀ ਆ ਲਈ ਨਾ ਥੋੜੀ ਬਹੁਤੀ ਪ੍ਰੋਬਲਮ, ਚੱਲ ਉਹਦਾ ਉਰੀ ਫੋਨ ਕਰਕੇ ਰੀਸੈਟ ਕਰਾ ਕੇ ਉਰੀ ਸੈਟਿੰਗ ਹੋ ਗਈ ਤੀ।
ਜ਼ੀਰੋ ਲੈਵਲ 'ਚ ਕੱਢਣਾ ਫਿਰ। ਅੱਛਾ। ਉਹ ਭਾਈ ਸਾਨੂੰ ਜਮਾ ਨਹੀਂ ਔਖੀ ਲੱਗਣੀ, ਸਾਡੇ ਕੋਲ ਪਹਿਲਾਂ ਡਰਾਈਵਰ ਹੈਗਾ ਏ।
ਡਰਾਈਵਰ ਚੋਟੀ ਦਾ ਰਾਂਬਾ ਕਦੇ ਆਇਆ ਨਹੀਂ, ਪੁੱਛ ਲੈ ਚਾਚੇ ਨੂੰ।
ਹੂੰ।
ਚਾਚੇ ਨੇ ਦੋ ਵਾਰੀ ਕਰਕੇ, ਚਾਚਾ ਮੈਨੂੰ ਫੇਰ ਕਹੀ ਜਾਵੇ ਦਿਲ ਧੱਕੀ ਜਾਵੇ ਨਾ ਚਾਹ ਪਿਲਾ ਦੇ ਕਰੇ, ਦੇਖ ਲਾ ਸਾਹਿਬ ਤਾਂ ਦੋ ਵਾਰੀ ਕਰਨਾ ਗੱਲਬਾਤ ਬਣਾ ਦੀ।
ਠੀਕ ਹੈ।
ਫੇਰ ਕਹਿੰਦਾ ਢਾਲ ਵੀ ਥੋੜੀ ਚਾਹੀਦੀ ਆ। ਮੈਂ ਕਿਹਾ ਤੂੰ ਬੈਠਾ ਰਹਿ ਫੇਰ ਦੱਸੀ ਮੈਨੂੰ। ਹੁਣ ਤੱਕ ਨਹੀਂ ਹਿੱਲੇ ਚਾਚੇ, ਹਿੱਲੇ ਖੇਤ?
ਨਾ ਬਈ,
ਹੁਣ ਪਣਾ ਚੜ ਗਿਆ ਉਹਨਾਂ।
ਹਾਂ, ਪਣਾ ਚੜਾਤਾ ਤਾਂ ਵੀ ਨਹੀਂ ਹਿੱਲੇ
ਪਣਾ ਤਾਂ ਪੈ ਗਿਆ ਹੁਣ।
ਹਾਂ।
ਪਣਾ ਪਣਾ ਤਾਂ ਜਿਹੜੀ ਹੈਗੀ ਨਾ, ਜਦ ਨਦੀਆਂ ਨੇ ਕਰਤੀ ਹੇਠ ਉੱਪਰ ਜ਼ਮੀਨ ਮਾੜੀ ਮੋਟੀ,
ਚਾਚੇ। ਹਾਂ
ਹੂੰ।
ਉੱਥੇ ਕੱਦੂ ਦੁਬਾਰਾ ਹੋਇਆ, ਉਹ ਲੇਲੀ ਜਿੱਥੇ ਸਾਡੀ ਮੋੜ ਉੱਪਰ ਜਾਂਦੀ ਸੀ ਨਾ, ਇਕੱਠੀ ਹੋਈ ਜਾਂਦੀ ਸੀ
ਹਾਂ ਹਾਂ
ਅੱਛਾ।
ਲੈ। ਪਣਾ ਦਾ ਨਾ ਚਾਰ ਉਂਗਲ ਸਾਰਾ ਰੁੜ ਪੈਂਦਾ ਮੂਰੇ ਇਹ
ਹਾਂ ਹਾਂ ਹਾਂ, ਮੂਹਰੇ ਤੁਰ ਪੈਂਦਾ।
ਹਾਂ,
ਕਰਨੇ ਕੰਪਿਊਟਰ ਇੱਥੋਂ ਫੇਰ ਪਾਰੇ ਪਾ ਕੇ ਕਰਨੇ ਸਾਰੇ ਹੀ ਆਪੇ ਘੁਮਾ ਦੇਣਾ ਫਟਾਫਟ
ਕਮਾਉਣੇ ਆ ਉਹ ਤਾਂ ਆਪਾਂ ਨੇ। ਹਾਂ,
ਚੱਲ ਹੁਣ ਐਤਕੀ ਤੁਸੀਂ
ਚੱਲਣ ਦੇ।
ਹੁਣ ਤਾਂ ਯਾਰ ਆਪਣਾ ਹੈ, ਹੁਣ ਤਾਂ ਟੈਨਸ਼ਨ ਹੀ ਨਹੀਂ ਕੋਈ।
ਚੌ ਚ ਘਮਾਈ ਜਾਣੇ। ਹਾਂ।
ਹਾਲੇ ਆਪਣਾ ਨਹੀਂ ਕਹਿ ਸਕਦੇ ਬਈ, ਹਾਲੇ ਨਹੀਂ ਆਪਣਾ ਕਹਿ ਸਕਦੇ, ਆਏ ਤੇ ਆਪਣਾ ਆ ਚੱਲ।
ਉਹ ਆਪਣਾ ਹੀ ਆਪਣਾ, ਟੈਨਸ਼ਨ ਕਾਹਤੇ ਲੈ ਕੇ ਉਹ ਯਾਰ ਆਪਣਾ ਬਸ।
ਜਾਂ ਤੈਨੂੰ ਕਹਿ ਤਾ ਚਾਚੇ।
ਫਿਰ ਜੇ ਚਲਾਉਣੇ ਵਾਲੇ ਬਣੇ ਹੋ, ਫਿਰ ਜੇ ਐਡੀ ਉਹ ਗੱਲ ਆ, ਫਿਰ ਮੈਂ ਆਪਣੇ ਵਾਲਾ ਲਿਆ ਕੇ ਖੜਾ ਦਿੰਦਾ।
ਹਾਂ।
ਹੂੰ, ਠੀਕ ਹੈ,
ਜੇ ਚਲਾਉਣਾ ਹੀ ਆ, ਠੀਕ ਨਹੀਂ?
ਉਹ ਜਾਓ ਚਾਚਾ, ਤੇਰੀ ਪਿੱਠ ਨਹੀਂ ਲੱਗਣ ਦਿੰਦਾ, ਤੇਰਾ ਲੋਨ ਪਾਸ ਹੋਵੇ ਚਾਹੇ ਨਾ ਹੋਵੇ।
ਹਾਂ, ਜਵਾਨ ਕਰਤੀ ਜਾ ਫਿਰ ਮੈਨੂੰ ਦੱਸਦੀ ਫਿਰ ਭਾਈ ਜੇ ਚਲਾਉ।
ਜਾ ਠੀਕ ਨਹੀਂ ਬਈ ਅੱਗੇ ਜਾ।
ਮੈਨੂੰ ਯਾਰ ਚਲਾਉਣ ਕਰਕੇ ਔਖੀ ਹੋ ਜਾਣੀ ਨਾ ਫਿਰ ਸੈਲਰ ਦਾ ਵੀ ਉਧਰ ਚਾਚੇ,
ਹੂੰ।
ਚਲੋ ਮਹਾਰਾਜ ਕਿਰਪਾ ਹੀ ਕਰੂਗਾ।
ਫਿਰ ਦੋ ਪਾਸੇ ਭੱਜ ਨੱਠ ਨਹੀਂ ਹੋਣੀ। ਪਰ ਇੱਕ ਤੈਨੂੰ ਹੋਰ ਦੱਸਦਾ ਮੈਂ,
ਪਰ ਇੱਕ ਗੱਲ ਆ ਮਿੱਤਰਾ,
ਮੈਂ ਆਪਣਾ ਤਜਰਬਾ ਜਿਹੜਾ ਤੈਨੂੰ ਦੱਸਦਾ ਚਾਚੇ, ਤੁਸੀਂ ਵੀ
ਹਾਂ
ਹੈਲੋ, ਇੱਕ ਤੈਨੂੰ
ਕਰੇ ਵੇ ਆ।
ਹਾਂ।
ਚੱਲ ਤੂੰ ਆਪਣੀ ਗੱਲ ਬਾਅਦ ਵਿੱਚ ਦੱਸੀ, ਪਰ ਕੰਪਿਊਟਰ ਹੋਇਆ ਤਾਂ ਆਪਣਾ ਧਾਨਾਂ ਦੇ ਪਹਿਲਾਂ ਹੀ ਹੋਇਆ ਤਾ ਨਾ
ਹਾਂ, ਤੂੰ ਸੁਣਾ। ਹਾਂ ਹਾਂ, ਪਾਰ ਥੋੜੀ ਹੋਇਆ,
ਹੂੰ।
ਪਰਾਰ ਪਰਾਰ ਹੋਇਆ ਤਾ।
ਫਰਾਰ ਹੋਇਆ, ਦੋ ਸਾਲ ਹੋ ਗਏ, ਤੀਆ ਸਾਲ ਆ।
ਨਹੀਂ ਅੱਗੇ ਖੁੰਝਾਂ ਮੈਂ ਧਾਨ ਮਾਰ ਜਾਂਦੇ ਤੇ ਉੱਚੇ ਨੀਵੇਂ ਹੋ ਜਾਂਦੇ ਆ, ਉਹ ਕੈਰਾਂ ਦੇ ਘਰੇ ਕਰਾਏ ਤੇ ਅਸੀਂ
ਹਾਂ ਹਾਂ ਹਾਂ
ਅੱਛਾ।
ਮੈਂ ਦੇਖ ਇੱਕ ਟੱਕਾ ਨਹੀਂ ਤਾਂ ਮਰਿਆ ਆ ਤਾਂ ਨਦੀ ਨੇ ਫਿਰ ਮਾਰਿਆ ਦੂਏ ਦੂਏ ਸਾਲ ਆ ਕੇ, ਹੈ ਕਿ ਨਹੀਂ?
ਹਾਂ
ਨਹੀਂ ਖੁੰਝਾ ਪਰ ਨਾ ਨੀਵਾਂ ਉੱਚਾ ਨੀਵਾਂ ਹੋਈ ਜਾਂਦਾ, ਡੌਲਾ ਪਾਉਂਦੀਆਂ ਪਾਉਣੀਆਂ ਪੈਂਦੀਆਂ ਉੱਥੀ ਉਹਦੀਆਂ
ਨੀਵਾਂ। ਹੂੰ।
ਹਾਂ, ਉੱਥੀ ਉੱਥੀ ਉੱਥੀ।
ਜਿੱਥੇ ਪਹਿਲਾਂ ਹੁੰਦੀਆਂ ਉੱਥੀ ਪਾਉਣੀਆਂ ਪੈਂਦੀਆਂ, ਉੱਕਣੇ ਕਿਆਰੇ ਉੱਚੇ ਨੀਵੇਂ ਕਰਨੇ ਪੈਂਦੇ ਆ।
ਯਾਰ ਅੱਗੇ ਕਹਿੰਦੇ ਹੁੰਦੇ ਤੇ ਵੀ ਧਾਨ ਲਾਉਣੇ ਬਹੁਤ ਔਖੇ ਆ, ਜਾਂ ਲੇਜ਼ਰ ਕਰਾ ਹੁੰਦੇ ਹੁੰਦੇ।
ਹਾਂ ਹਾਂ,
ਹੁਣ ਤਾਂ ਇਹ ਪੱਧਰ ਆਏ, ਦੋ ਦੋ ਉਂਗਲ
ਉਹ ਜਾਤ ਤਾਂ ਮੇਰੀ ਗੱਲ ਸੁਣ ਲੈ,
ਪਾ ਬਾਈ ਪਾਣੀ ਦਾ ਬਹੁਤ ਫਰਕ ਆ ਚਾਚੇ, ਪਾਣੀ ਦੀ ਬੱਚਤ ਬਹੁਤ ਹੈ ਇਹਦੇ ਨਾਲ।
ਪਾਣੀ ਸਾਰੇ ਚ। ਹਾਂ।
ਫਰਕ ਤਾਂ ਹੋਊਗਾ ਪਾਣੀ ਦਾ,
ਬੱਚੇ ਤੋਂ ਬੱਚੇ ਦਾ ਮਰ ਗਈ ਬੱਚੇ ਤੇ।
ਹਾਂ,
ਪਾਣੀ ਦਾ ਮੱਛਰ ਬਹੁਤ ਹੋ ਗਿਆ ਸਾਲਾ, ਦੰਦੀਆਂ ਵੱਢਣ ਲੱਗ ਗਿਆ।
ਵੱਢ ਲੱਗ ਗਿਆ ਵੱਢਣ ਅੱਜ।
ਹੈ ਚਾਚੇ, ਤੂੰ ਦੱਸੀ ਤਜਰਬਾ ਮੇਰਾ ਸਹੀ ਹੈ ਵੀ ਜੇ ਹੁਣ ਤੈਨੂੰ ਤੈਨੂੰ ਮੈਂ ਕਹਾਂ ਵੀ ਤੂੰ ਚੀਜ਼ ਸਿਖਾ ਦੇ ਆਹ, ਤੂੰ ਮੈਨੂੰ ਸਿਖਾਈ ਨਹੀਂ, ਚੱਲ ਠੀਕ ਆ, ਮੈਂ ਆਪਣੇ ਤਜਰਬੇ ਨਾਲ ਸਿੱਖੀ ਹੋਵੇ, ਬੰਦਾ ਕਦੇ ਮਾਰ ਨਹੀਂ ਖਾਊਗਾ।
ਕਾਹਦਾ? ਹੂੰ ਹੂੰ ਕੋਈ ਨੂੰ ਕਾਹਨੂੰ ਲਿਆ ਯਾਰ। ਹਾਂ
ਹੂੰ।
ਵੀ ਜਿਹਨੇ ਆਪਣੇ ਤਜਰਬੇ ਨਾਲ ਚੀਜ਼ ਸਿੱਖ ਲਈ ਨਾ ਹਿੰਡ ਕਰਕੇ
ਹਾਂ
ਹੂੰ।
ਵੀ ਮੈਂ ਸਾਲਾ ਇਹਦੇ ਉੱਪਰ ਕਰਨੀ ਆ,
ਹਾਂ।
ਹਾਂ
ਉਹ ਬੰਦਾ ਕਦੇ ਮਾਰ ਨਹੀਂ ਖਾਊਗਾ, ਕਦੇ ਰਾਂਬਾ ਨਹੀਂ ਆਊਗਾ।
ਹਾਂ
ਅੱਛਾ।
ਜਿਹੜੇ ਚੇਲੇ ਬਣੇ ਵੇ ਆ ਬੰਦੇ ਵੀ ਕਿਸੇ ਸਿੱਖ ਕੇ ਕਰਦੇ ਦੇਖੇ ਆ, ਮੈਂ ਮੈਂ ਜਾਂਦਾ ਰਹਿਣਾ ਬਥੇਰੇ ਆਪਣੇ ਆੜੀਆਂ ਕੋਲ, ਉਹ ਸਾਲੇ ਉੱਕਣਾ ਕਾਮਯਾਬ ਨਹੀਂ ਹੈਗੇ, ਕੰਮ
ਹੂੰ। ਹੂੰ।
ਉਹ ਮੈਂ ਤਵੀਆਂ ਤੋੜਤੀਆਂ ਦੇ ਦਸ ਸਾਡੀਆਂ, ਰੁਪਈਆ ਦੋ ਲੱਖ ਲੈਣਾ ਮੈਂ।
ਉੱਕਣਾ ਹੈ ਨਹੀਂ।
ਤਾਂ ਮੈਂ ਜਗ੍ਹਾ ਘੱਟ ਆ ਨਾ।
ਬਾਕੀ ਭਾਈ ਲੇਜ਼ਰ ਵਾਲੇ ਆ ਕੇ ਸਾਈ ਹੁਣੀ ਦੇ ਦੇਵਾਂ
ਹੂੰ।
ਸ਼ਾਦੀ ਪਹਿਲਾਂ ਲੇਜ਼ਰ ਦੀ ਤਾਂ ਗੱਲ ਬਾਣਾ ਤੋਂ ਤਾਈ ਸਾਈ ਦਊ।
ਇਹਨੂੰ ਕਹਿ ਤਾ ਵੀ ਦੂ ਇਹਨੂੰ ਕਹਿ ਤਾ ਵੀ ਦੂਏ ਦੀ ਨੇ ਮੇਰੇ ਵਾੜ ਦੇ, ਇੱਕ ਤਾਂ ਆਪਣੀ ਫੋਟੋ ਦੇ ਦੀ, ਇੱਕ ਆਧਾਰ ਕਾਰਡ ਦੀ ਫੋਟੋ ਦੇ ਦੀ, ਤੇਰੀ ਜਦੇ ਐਫ ਡੀ ਕਰ ਦੇਣੀ ਮੈਂ।
ਪੰਮੇ ਭਾਈ, ਇਹਨੂੰ ਹੋਰ ਕਹਿ ਦਿੱਤਾ ਇੱਕ। ਹਾਂ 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 ਹਾਂ, ਬਸ
ਦੋ ਸਾਲ ਬਾਅਦ ਤੈਨੂੰ ਜਦੇ ਪੈਸੇ ਦੇ ਦੇਣੇ।
ਉਹ ਗਿਆ
ਕਾਹਦੇ?
ਭੇਜਣਾ ਹੈ।
ਦੋ ਸਾਲ ਬਾਅਦ ਦੇ ਦੇਣੇ ਤੈਨੂੰ।
ਮੈਨੂੰ ਲੱਗਦਾ ਇਹਨੇ ਮੈਨੂੰ ਬੈਂਕ ਨਹੀਂ ਜਾਣ ਦੇਣਾ, ਕੱਲ ਮੈਂ ਮੁੜ ਜਾਉਣਾ।
ਚਾਚੇ ਨਾਲ ਹੋਲੀ ਗੱਲ, ਚਾਚੇ ਨੂੰ ਕਹਤਾ ਜੇ ਤੇਰਾ ਰਫਾ ਹੋ ਗਿਆ ਉੱਨੀ ਇੱਕੀ ਤੇਰੇ ਇਹਨੂੰ ਲੋਨ ਨੂੰ ਤੈਨੂੰ ਨਗਦ ਦਵਾਉਂਗੇ।
ਲੈ ਜੀ ਲੈ, ਦੋ ਆਫਰਾਂ ਮਿਲ ਗਈਆਂ ਪੰਮੇ ਬਾਈ, ਦੋ ਆਫਰਾਂ, ਇੱਕ ਦਲਵੀਰ ਨੇ ਦੇਤੀ, ਇੱਕ ਮੈਂ ਦੇਤੀ।
ਹਾਂ
ਮੈਂ ਕਿਹਾ ਮੈਂ ਆਪਣੇ ਵਾਲਾ ਲਿਆ ਖੜਾਉਣਾ, ਫਿਰ ਚਲਾ ਲਿਓ ਭਾਈ
ਜਾ ਅਸੀਂ ਵੀਰ।
ਜੇ ਚਲਾਉਣਾ ਹੀ ਆ।
ਕਹਤਾ ਵੇਚਣ ਲੱਗੇ ਨਹੀਂ ਦੱਸਿਆ ਹੈਗਾ।
ਐਂ ਤਾਂ ਪੰਮਾ ਚੱਲਦਾ,
ਵੇਚਿਆ ਕਿ ਨਹੀਂ ਆ?
ਉਹ ਕਹਿੰਦਾ
ਕੌਣ ਹੈ ਬਾਈ? ਤਾਂ ਬਹੁਤ ਕੋ ਕਹਿੰਦਾ ਲਿਆਵਾਂ ਸਵੇਰੇ ਲਿਆ ਕੇ ਖੜਾ ਦਿੰਦਾ। ਮੈਨੂੰ ਯਾਰ ਉਹਦਾ ਚੱਕਰ ਆ ਮੇਰਾ, ਉੱਧਰ ਕਰਕੇ ਔਖਾ ਹੋ ਜਾਂਦਾ।
ਨਾ ਤੇਰੇ ਚੱਲਦਾ ਲੈ ਜਗਰਾ।
ਹਾਂ ਲਿਆਉਣਾ ਦੱਸੋ, ਸਵੇਰੇ ਖੜਾ ਦਿੰਦਾ ਲਿਆ ਕੇ ਮਾਸੀ ਨਾ
ਕਿੱਥੇ ਕਿੱਥੇ?
ਨਹੀਂ ਨਹੀਂ ਯਾਰ, ਅਸੀਂ ਨਹੀਂ ਮੰਗਾਉਣਾ ਇਹਦਾ
ਤੇ।
ਉਹ ਗੱਲਾਂ 'ਚ ਚੱਲਦਾ।
ਦੇਣਾ।
ਲੈ ਹੱਦ ਹੋ ਗਈ ਯਾਰ।
ਮਾਸੀ ਬਾਈ ਦੀ ਪਾਇਆ
ਹਰਸ਼ਵੀਰ ਤਾਂ,
ਪਹਿਲਾ ਪਹਿਲਾ ਸੀਜ਼ਨ ਦੱਸ ਮੈਂ ਕਿੱਥੇ ਲਾਇਆ?
ਉਰੀ ਲਾਇਆ।
ਉਹ ਹਰਸ਼ਵੀਰ ਤਾਂ ਕਹਿੰਦਾ ਉਹਦੇ ਗਏ ਪਏ ਆ, ਚੰਦ ਕਰਾਉਣ ਗਏ ਹੋਏ ਆ।
ਕੌਣ ਉੱਥੇ ਭੇਜਿਆ
ਉਹ ਬੀਂਗ ਬਣਾ ਕੇ ਜੇ ਬਹੁਤ ਉਹਦੇ ਪਰ।
ਐਂ ਤਾਂ ਪੰਮਾ ਵੀ ਨਹੀਂ ਜਵਾਬ ਦਿੰਦਾ।
ਉੱਥੇ ਪਤਾ ਪੰਮੇ ਬਾਈ।
ਉਹ ਯਾਰ ਪਤਾ ਗੱਲ ਕਿਆ, ਉਧਰ ਉਹ ਚੰਦ ਪਰ ਗਏ ਵੇ, ਉੱਥੇ ਜਿਹੜਾ ਇੱਕ ਪਾਸੇ ਸੂਰਜ ਪੈਂਦਾ, ਇੱਕ ਪਾਸੇ ਨਹੀਂ ਪੈਂਦਾ ਹੈਗਾ। ਉਹ ਮਿੱਟੀ ਚੇਂਜ ਨਹੀਂ ਕਰਨੀ ਨੇ ਹੁਣ, ਮਿੱਟੀ ਉੱਪਰ ਥੱਲੇ ਕਰਨੀ ਉੱਥੇ ਹਨ।
ਹਾਂ ਉਹ ਉਹ ਚੀਜ਼
ਕਿੱਥੇ?
ਜੋ ਉੱਥੇ
ਕੋਈ ਨਹੀਂ, ਮੈਂ ਜਾਣਾ ਹੁਣ ਮਾਰ ਕੇ ਆਉਣਾ ਉੱਥੇ ਕਿਹੜਾ ਉਦਣ ਵੀਡੀਓ ਬਣਾ ਕੇ ਲਿਆਉਂਗਾ, ਉਦਣ ਚਲਾਉਂਗਾ।
ਕੱਲ ਨੂੰ ਬਾਰਾਂ ਵਜੇ ਦੇ ਬਾਅਦ ਵਾਪਸ ਹੋ ਜਾਣਾ।
ਕਾਲੀ ਮਿੱਟੀ ਇੱਧਰ ਲਿਆਉਣੀ, ਇੱਧਰ ਦੂਜੇ ਪਾਸੇ ਕਰਨੀ ਆ।
ਚੰਦ ਪਰ
ਹਾਂ ਚੰਦ ਪਰੇ ਚੱਲਦਾ, ਚੰਦ ਪਰੇ ਆ ਉੱਥੇ ਰੋੜੇ ਤਾਂ ਏਡੇ ਏਡੇ ਪਏ ਆ, ਪੱਥਰੇ ਪੱਥਰ ਆ,
ਚੰਦ ਪਤਾ ਰੋਡ ਹੈ ਉਹ ਨਹੀਂ,
ਤੇ ਚੰਦ ਪਰ ਰੋੜੇ ਆ,
ਰੋੜੇ ਪਏ ਆ,
ਚੰਦ ਪਤਾ ਰੋਡ ਹੀ ਨਹੀਂਗਾ।
ਚੰਦ ਪਰ ਰੋੜੇ ਆ।
ਗੱਡ ਕਾ ਹਾਂ ਕਾਲੀ ਮਿੱਟੀ ਆ।
ਚਲੋ ਬਾਈ ਠੀਕ ਹੈ, ਇਹਦਾ ਚੱਲੀ ਜਾਣਾ ਇਹਦਾ ਕੰਮ ਤਾਂ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਬੁਖਾਰ ਨੇ ਬੰਦਲਾ।